ਹਾਂਜੀ ਮਾਨ ਸਾਹਿਬ, ਲੁਧਿਆਣੇ ਪਹੁੰਚੇ ਜੀ, ਫੈਨਸ ਨੇ ਪਹਿਲਾਂ ਤਾਂ ਤੁਹਾਡਾ ਵਾਰਮ welcome ਕਰਦੇ ਆ ਹਰ ਥਾਂ, ਕੀ ਕਹਿਣਾ ਚਾਹੋਗੇ ਪਹਿਲਾਂ ਤਾਂ?
ਇਹ ਤਾਂ ਪਰਿਵਾਰ ਹੈ ਮੇਰਾ। ਹੁਣ ਤਾਂ ਨਹੀਂ ਕਹਿ ਹੁਣ ਤਾਂ ਨਹੀਂ ਕਹੂਗਾ ਕੋਈ ਨੈਟ ਤੇ ਬੈਠ ਕੇ ਵੀ ਆਪ ਹੀ ਖੜਾ ਦਿੰਦੇ ਆ। ਕਈ ਵਾਰੀ ਇਹ ਵੀ ਹੋ ਜਾਂਦਾ, ਜਿਹੜੇ ਇੰਟਰਨੈਟ ਤੇ ਭੰਡਣ ਵਾਲੇ ਲੋਕ ਆ ਨਾ, ਉਹਨਾਂ ਦਾ ਇਹੀ ਕੰਮ ਹੈ। ਉਹ ਕਹਿਣਗੇ ਇਹਦਾ ਆਪਣੇ ਹੀ ਬੰਦੇ ਖੜਾ ਦਿੰਦੇ ਆ। ਕਿਸੇ ਪਿੰਡ ਚਲੇ ਜਾਓ, ਉੱਥੇ ਐਂ ਹੀ ਆਉਣਗੇ।
ਠੀਕ ਹੈ।
ਇਹੀ ਤਾਂ ਖੱਟਿਆ ਆਪਾਂ।
ਕੀ ਕਹਿਣਾ ਚਾਹੋਗੇ ਸ਼ੌਂਕੀ ਸਰਦਾਰ ਦੇ ਵਿੱਚ ਖਾਸ ਕਰਕੇ ਤੁਹਾਡੀ ਸਰਦਾਰੀ ਵਾਲੀ ਲੁੱਕ ਨੂੰ ਲੋਕਾਂ ਨੇ ਉਵੇਂ ਹੀ ਪਿਆਰ ਕੀਤਾ ਜਿਵੇਂ ਤੁਹਾਡੇ ਗਾਣੇ ਸ਼ੁਰੂ ਚ?
ਆਹ ਜ਼ਿੰਮੇਵਾਰੀ ਵਧਾਤੀ ਤੁਸੀਂ, ਫਿਰ ਅਗਲੀ ਵਾਰੀ ਫੇਰ ਕੁਝ ਹੋਰ ਸੋਚਣਾ ਪਊਗਾ।
ਠੀਕ ਹੈ। ਕੀ ਕਹਿਣਾ ਚਾਹੋਗੇ ਹੁਣ ਜਿਹੜੇ ਦਰਸ਼ਕ ਨੇ, ਗੁੱਗੂ ਗਿੱਲ ਸਾਹਿਬ ਹੋ ਗਏ, Guru Randhawa, ਸਾਰੀ ਟੀਮ, ਕਿਵੇਂ ਲੱਗਿਆ ਖਾਸ ਕਰਕੇ ਜਦੋਂ ਤੁਹਾਡੇ ਵਰਗੇ ਕਲਾਕਾਰ ਇਕੱਠੇ ਆਉਂਦੇ ਨੇ, ਜੰਮ ਕੇ ਆਉਂਦੇ ਨੇ ਪੂਰੇ ਪੰਜਾਬੀ ਸਿਨੇਮੇ ਦੇ ਵਿੱਚ ਇੱਕ ਨਿੱਗਰ ਪਰਫਾਰਮੈਂਸ?
ਹਾਂ, ਇਹ ਇਹ ਇੱਕ ਅੱਛੀ ਗੱਲ ਹੋ ਗਈ ਵੀ ਸਾਰਿਆਂ ਨੇ ਆਪਣਾ ਆਪਣਾ ਕਿਰਦਾਰ ਬੜਾ ਅੱਛਾ ਨਿਭਾਇਆ ਔਰ ਕਹਾਣੀ ਵੀ ਪਸੰਦ ਆ ਗਈ। ਥ੍ਰਿਲਰ ਦਾ ਥੋੜ੍ਹਾ ਜਿਹਾ ਹੁੰਦਾ, ਥੋੜ੍ਹਾ ਜਿਹਾ ਰਿਸਕ ਹੁੰਦਾ। ਇਸ ਰਿਸਕ ਤੋਂ ਸਾਰੇ ਭੱਜਦੇ ਸੀ। ਪਹਿਲਾਂ ਵੀ ਜਦੋਂ ਮੇਰੇ ਨਾਲ ਕੋਈ ਗੁਫ਼ਤਗੂ ਕਰਦਾ ਸੀ, ਮੈਂ ਉਹਨਾਂ ਨੂੰ ਕਹਿੰਦਾ ਸੀ ਵੀ ਯਾਰ ਤੁਸੀਂ ਕਾਮੇਡੀ ਫਿਲਮ ਹੋਰ ਬਹੁਤ ਅੱਛੇ ਆਰਟਿਸਟ ਉਹਨਾਂ ਨਾਲ ਕਰ ਲਓ, ਮੈਂ ਨਹੀਂ ਕਰ ਪਾਉਂਗਾ, ਮੈਂ ਕਾਹਨੂੰ ਪੈਸੇ ਵੇਸਟ ਕਰਨਾ। ਦੂਜਾ ਫਿਰ ਇਹ ਜੰਗ ਦਾ ਦੌਰ ਸੀ। ਖੈਰ ਜੰਗ ਤਾਂ ਨਹੀਂ ਸੀ, ਮੀਡੀਆ ਦੀ ਜੰਗ ਸੀ। ਬਹੁਤ ਬੰਦੇ ਕਹਿੰਦੇ ਸੀ ਅੱਗੇ ਕਰ ਲਓ। ਮੈਂ ਕਿਹਾ ਇਹ ਤਾਂ ਲੜਾਈ ਤਾਂ ਹੁਣ ਚੱਲੀ ਜਾਣੀ ਹੈ, ਕਦੇ ਉਹ ਖੁੰਝੇ ਕਦੇ ਉਹ ਖੁੰਝੇ, ਸਮਾਜ ਨਹੀਂ ਰੁਕ ਸਕਦਾ। ਜੇ ਸਮਾਜ ਜੇ ਸਾਰਾ ਕੁਛ ਹੀ ਰੁਕ ਗਿਆ ਫਿਰ ਜ਼ਿੰਦਗੀ ਕਿਵੇਂ ਚੱਲੂਗੀ? ਔਰ ਜੇ ਆਪਾਂ ਫਿਲਮ ਦੀ ਵੀ ਗੱਲ ਕਰਦੇ ਹਾਂ, ਕਿੰਨਿਆਂ ਦਾ ਕੈਰੀਅਰ, ਜਿੱਦਾਂ ਇਹ ਗੁੱਡੀ ਨੇ ਹੁਣ ਪਹਿਲੀ ਵਾਰੀ ਪੰਜਾਬੀ ਕਰੀ, ਇਹਦੀ ਤਾਂ ਸਾਰੀ ਤਾਕ ਫਿਲਮ ਤੇ ਸੀ ਨਾ। ਕਿੰਨਾ ਕੁ ਚਿਰ ਵਿਚਾਰੀ ਹੁਣ ਉਹ ਰੀਲਾਂ ਪਾਊਗੀ, ਫਿਲਮ ਤਾਂ ਆਕੜ ਲਿਆਉਣੀ ਪੈਣੀ ਸੀ, ਹੈ ਨਾ। ਫਿਰ ਕਿੰਨੇ ਹੁਣ ਤੁਸੀਂ ਪੱਤਰਕਾਰ ਹੋ, ਸਾਰੇ ਆਪਣੇ ਆਪਣੇ ਦਫ਼ਤਰਾਂ ਚੋਂ ਨਿਕਲੇ ਆ, ਇੱਕ ਖਬਰ ਹੈ ਤੁਹਾਡੀ ਜ਼ਿੰਦਗੀ 'ਚ ਸਵੇਰੇ ਖਬਰਾਂ ਚਾਹੀਦੀਆਂ, ਫਿਰ ਇਹ ਵੀ ਰੁਕਣੀਆਂ ਸੀ। ਫਿਰ ਕਿੰਨੇ ਬੰਦੇ ਜੌਬ ਕਰਦੇ ਆ, ਉਹ ਵੀ ਰੁਕਣੀਆਂ ਸੀ। ਸੋ ਕੱਟ ਕਟਾ ਕੇ ਕੰਮ ਨਹੀਂ ਰੁਕਣਾ ਚਾਹੀਦਾ। ਔਰ ਬਹੁਤ ਬੰਦੇ ਕਹਿੰਦੇ ਸੀ, ਦੇਖੋ ਪਹਿਲਾ ਸਿਸਟਮ ਹੋਰ ਸੀ ਫਿਲਮਾਂ ਦਾ, ਪਹਿਲਾਂ ਮੰਡੀਆਂ ਸੀ, ਤਾਂ ਤਿੰਨ ਜਾਂ ਚਾਰ ਸ਼ੋਅ ਹੁੰਦੇ ਸੀ, ਦੂਰ ਦਰਾਡੇ ਹੁੰਦੇ ਸੀ। ਹੁਣ ਇਹ ਪੀ ਵੀ ਆਰ ਹੋ ਗਏ, ਇਹਨਾਂ ਕੋਲ ਇਹਨਾਂ ਕੋਲ ਵੱਡਾ ਸਿਸਟਮ ਹੈ। ਇਹ ਕੀ ਕਰਦੇ ਆ, ਜੇ ਮੰਨ ਲਓ ਪੰਜਾਹ ਬੰਦੇ ਆ ਗਏ, ਉਹਨਾਂ ਨੇ ਸ਼ੋਅ ਸ਼ੁਰੂ ਕਰ ਦੇਣਾ। ਜੇ ਫੇਰ ਦੁਬਾਰਾ ਪੰਜਾਹ ਜਾਂ ਚਾਲੀ ਆ ਗਏ, ਉਹਨਾਂ ਨੇ ਅਗਲੀ ਸਕਰੀਨ ਖੋਲ੍ਹ ਦੇਣੀ ਹੈ। ਤਾਂ ਹੁਣ ਇਹ ਜ਼ਰੂਰੀ ਨਹੀਂ ਕਿ ਹਰ ਹਾਲ 'ਚ ਕੋਈ ਇਸ ਤਰ੍ਹਾਂ ਦੀ ਖਬਰ ਬਣਾਵੇ ਵੀ ਅੱਜ ਤਾਂ ਬੰਦੇ ਦਸ ਸੀ। ਇਹ ਸ਼ਾਮ ਨੂੰ ਕੈਲਕੂਲੇਸ਼ਨ ਕਰਦੇ ਆ ਵੀ ਅੱਜ ਪੰਜ ਸੌ ਬੰਦਿਆਂ ਨੇ ਫਿਲਮ ਵੇਖੀ ਅੱਜ ਹਜ਼ਾਰ ਨੇ।
ਆਹ ਚੈਂਬਰ ਤੇ ਚੜਾਉਣ ਲਈ ਕਿੰਨਾ ਕੁ ਟਾਈਮ ਲੱਗਿਆ ਗੋਲੀ? ਕਿਉਂਕਿ ਪਹਿਲਾਂ ਤੁਸੀਂ ਕਿਹਾ ਵੀ ਮੈਂ ਛੱਡਤਾ ਸਾਰਾ ਕੁਝ, ਇਹ ਦੁਬਾਰਾ ਕਿਵੇਂ ਮੂਡ ਬਣਾ ਲਿਆ ਜੀ?
ਮੈਂ ਤਾਂ ਛੱਡੀ ਬੈਠਾ ਸੀ ਯਾਰ। ਔਰ ਕਹਿੰਦਾ ਰੰਡੀ ਮਸਟੰਡਾ ਮਸਟੰਡੇ ਨਹੀਂ ਜੀਵਨ ਦਿੰਦੇ।
ਜ਼ਿੰਮੇਵਾਰੀ ਵੱਡੀ ਲੱਗੀ ਕਿਉਂਕਿ।
ਮੈਂ ਤਾਂ ਛੱਡ ਗਿਆ ਸੀ। ਮੈਂ ਤਾਂ ਪਿਆਰ ਦੇ ਗੀਤ ਜ਼ਿਆਦਾ ਗਾ ਕੇ, ਮੈਂ ਤਾਂ ਹੁਣ ਵੀ ਉਹੀ ਗਾ ਕੇ ਖੁਸ਼ ਹਾਂ। ਇਸ ਫਿਲਮ ਦਾ ਜਿਹੜਾ ਮਿਊਜ਼ਿਕ ਸੀ ਨਾ, ਮੈਂ ਇਹਨਾਂ ਨੂੰ ਜਿਹੜੇ ਮੇਰੇ ਮੇਰੇ ਪਰਿਵਾਰ ਹੀ ਆ, ਮੈਂ ਕਿਹਾ ਯਾਰ ਤੁਸੀਂ ਕੰਮ ਕਰੋ, ਤੁਸੀਂ ਗਾਣੇ ਆਪੇ ਤਿਆਰ ਕਰੋ ਕਰੋ ਵੀ ਮੈਂ ਬਾਅਦ ਚ ਤੁਹਾਡੇ ਗਾ ਦੂੰਗਾ ਜੇ ਮੇਰਾ ਮਨ ਕਰਿਆ।
ਉਹ ਫਿਲਮ ਦੇ ਗਾਣੇ ਇੱਕ ਮਹੀਨਾ ਇਹ ਉਡੀਕੀ ਗਏ। ਮੈਨੂੰ ਲੱਗਿਆ ਸੀ ਕੁਝ ਕਰਨਗੇ, ਫਿਰ ਇਹਨਾਂ ਨੇ ਨਹੀਂ ਕਰਿਆ। ਇਹ ਮਰਜ਼ੀ ਨੇ ਅੱਕ ਚੱਬਿਆ, ਉਹ ਗੱਲ ਹੋ ਗਈ ਤੇ ਮੈਨੂੰ ਕਰਨੇ ਪੈ ਗਏ।
ਸੋ ਨਿਮਰਿਤ ਜੀ ਤੁਹਾਡਾ
ਫਿਰ ਜਦੋਂ ਅਸੀਂ ਵੀ ਗੱਲ ਬੱਚੇ ਕਾਹਲੀ ਨਾ ਕਰ, ਦੇਖੋ ਕਾਹਲੀ ਕਰੇ ਜ਼ਿੰਦਗੀ ਦੀ ਸਫ਼ਰ ਲੰਬਾ ਲੰਘਣਾ ਨਹੀਂ।
ਜੀ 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 ਬੋਲੋ ਬੋਲੋ ਬੋਲੋ। ਨਹੀਂ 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 ਨਹੀਂ।
ਤਾਂ ਫਿਰ ਇਹ ਜਿਹੜੀ ਕਹਾਣੀ ਸੀ, ਇਹਦਾ ਜਿਹੜਾ ਰੋਲ ਹੈ ਇਹ ਵੀ ਘਟਾ ਕੇ ਅਲੱਗ ਤਰ੍ਹਾਂ ਦਾ ਬਣਾਇਆ। ਤੇ ਜੇ ਮੈਂ ਦੇਖੋ ਸਭ ਬੰਦੇ ਪੱਗ ਬੰਨ੍ਹ ਕੇ ਗਾਇਆ ਵੀ ਜਾਂਦਾ ਹੈ, ਪੱਗ ਬੰਨ੍ਹ ਕੇ ਭੰਗੜਾ ਵੀ ਪਾਇਆ ਜਾਂਦਾ ਹੈ, ਵਿਆਹਾਂ 'ਚ ਵੀ ਲੋਕ ਪੈਗ ਵੀ ਲਾਉਂਦੇ ਆ, ਪਰ ਹਰ ਬੰਦੇ ਦਾ ਇੱਕ ਨਜ਼ਰੀਆ ਹੁੰਦਾ ਜ਼ਿੰਦਗੀ ਨੂੰ ਜਿਉਣ ਦਾ। ਮੈਨੂੰ ਇਹ ਲੱਗਦਾ ਕਿ ਜੇ ਪੱਗ ਬੰਨ੍ਹਣੀ ਹੈ ਤਾਂ ਫਿਰ ਪੱਗ ਬੰਨ੍ਹ ਕੇ ਆਮ ਰਵਾਇਤੀ ਕੰਮ ਨਾ ਕਰਿਆ ਜਾਵੇ। ਜਿੱਦਾਂ ਹਵਾਈਆਂ 'ਚ ਪੱਗ ਬੰਨ੍ਹੀ ਸੀ ਤਾਂ ਪੱਗ ਵਾਲਾ ਹੀ ਕੰਮ ਕਰਿਆ ਸੀ। ਪੱਗ ਬੰਨ੍ਹ ਕੇ ਫਿਰ ਉਹ ਦਰਖਤਾਂ ਵਾਲੇ ਨਾਲੇ ਭੰਗੜਾ ਨਾ ਪਾਇਆ ਜਾਵੇ। ਫਿਰ ਪੱਗ ਬੰਨ੍ਹੀ ਹੈ ਤਾਂ ਫਿਰ ਉਸੇ ਤਰ੍ਹਾਂ ਦੀ ਸਰਦਾਰੀ ਕਾਇਮ ਰੱਖੀਏ। ਸੋ ਮੇਰੀ ਇਹ ਕੋਸ਼ਿਸ਼ ਸੀ ਜਿਹਦੇ 'ਚ ਅਸੀਂ ਸਫਲ ਵੀ ਹੋਏ। ਉਹ ਫਿਰ ਗਾਣੇ ਵੀ ਉਸੇ ਤਰ੍ਹਾਂ ਦੇ ਚਾਹੀਦੇ ਸੀ। ਸ਼ਾਇਦ ਚੈਂਬਰ ਵੀ ਇਸੇ ਕਰਕੇ ਨਿਕਲਿਆ ਕਿਉਂਕਿ ਗੱਲ ਉਹਦੇ 'ਚ ਫਾਈਟ ਸੀ, ਪਰਿਵਾਰ ਲਈ ਲੜਨਾ ਸੀ, ਤਾਂ ਸਿਚੁਏਸ਼ਨ ਨਾਲ ਢੁਕਦੇ ਗਾਣੇ ਚਾਹੀਦੇ ਸੀ।
ਅੱਛਾ, ਇੱਕ ਲਾਸਟ ਸਵਾਲ ਹੈ, ਬਹੁਤ ਲੋਕਾਂ ਨੂੰ ਇਹ ਹੁੰਦਾ ਵੀ ਮਾਨ ਸਾਹਿਬ ਦੇ ਕੋਲੇ ਖਜ਼ਾਨਾ ਪੁਰਾਣਾ ਪਿਆ, ਉਹ ਲਿਖਦੇ ਨੇ, ਜਾਂ ਇਹ ਫਿਰ ਮੌਕੇ ਦੀ ਲਿਖਤ ਜੀ, ਕਿੰਨਾ ਕੁ ਟਾਈਮ ਲੱਗਿਆ?
ਨਹੀਂ, ਇਹ ਤਾਂ ਸਾਰੇ ਗਾਣੇ ਨਵੇਂ ਹੀ ਸੀ ਸਾਰੇ, ਇਹ ਤਾਂ ਨਹੀਂ ਉਹਦੇ ਚੋਂ ਖਜ਼ਾਨਾ ਖਜ਼ਾਨਾ ਤਾਂ ਰੱਖਿਆ ਤਾਂ ਉਦਾਂ ਹੀ ਮੈਂ ਆਨੰਦ ਲੈਣਾ ਕਦੇ ਕਦੇ ਆਪ ਗਾ ਕੇ। ਖਜ਼ਾਨੇ ਵਾਲੇ ਗਾਣੇ ਮੈਂ ਹੁਣ ਤੁਹਾਨੂੰ ਸੁਣਾ ਦੂੰਗਾ ਕਿਉਂਕਿ ਉਹ ਅਸੀਂ ਪੁਰਾਣਾ ਸਟੂਡੀਓ ਤੋੜ ਕੇ ਹੁਣ ਨਵਾਂ ਬਣਾਇਆ। ਹੁਣ ਉਹਦੇ 'ਚ ਮੈਂ ਨਾ ਬਹੁਤ ਲੋਕ ਕਹਿੰਦੇ ਆ ਵੀ ਸਾਊਂਡ ਬਦਲ ਗਈ ਜਾਂ ਆਪਾਂ ਕਹਿੰਦੇ ਆ ਐਲਗੋਰਿਦਮ ਆ ਗਿਆ, ਬਟ ਮੈਂ ਤੁਹਾਨੂੰ ਸੁਣਾਉਂਗਾ ਪੁਰਾਣਾ। ਅਸੀਂ ਉੱਨੀ ਸੌ ਨੱਬੇ 'ਚ ਜਿਹੜੇ ਹੁੰਦੇ ਸੀ ਨਾ ਵੱਡੇ ਮਿਕਸਰ ਐਸ ਐਸ ਐਲ ਦੇ ਐਨਾਲੌਗ ਜਿਹੜੇ ਹੁੰਦੇ ਸੀ, ਉਹ ਮੈਂ ਸਾਰਾ ਇਕਵਿਪਮੈਂਟ ਲਿਆ। ਮੈਂ ਅਸਲ 'ਚ ਕੀ ਹੁੰਦਾ, ਜਿਹੜਾ ਸੌਫਟਵੇਅਰ ਆ ਨਾ ਜੀ, ਜਦੋਂ ਤੁਸੀਂ ਗਾਣਾ ਗਾਉਂਦੇ ਹੋ ਤਾਂ ਉਹ ਜਦੋਂ ਪਲੱਗਇਨਸ ਉਸ ਤਰ੍ਹਾਂ ਦੇ ਲਾਉਂਦੇ ਹੋ ਤਾਂ ਉਹ ਕਿਤੇ ਨਾ ਕਿਤੇ ਤੁਹਾਡੀ ਆਵਾਜ਼ ਤੇ ਆਪਣਾ ਅਸਰ ਛੱਡ ਦਿੰਦਾ। ਤੁਹਾਡੀ ਜਿਹੜਾ ਨੈਚੁਰਲ ਵੋਕਲ ਆ ਉਹ ਨਹੀਂ ਬਾਹਰ ਆਉਂਦਾ, ਉਹ ਕੁਛ ਨਾ ਕੁਛ ਚੇਂਜ ਕਰਦਾ। ਬਟ ਜਿਹੜਾ ਹਾਰਡਵੇਅਰ ਹੁੰਦਾ ਉਹ ਹਮੇਸ਼ਾ ਤੁਹਾਡੇ ਵਾਲੀ ਬਣਾਈ ਹੋਈ ਚੀਜ਼ ਨੂੰ ਬੈਟਰ ਕਰਦਾ। ਸੋ ਮੈਂ ਉਹ ਪੁਰਾਣਾ ਇਕਵਿਪਮੈਂਟ ਇਕੱਠਾ ਕਰਿਆ, ਜਿੱਦਾਂ ਸਕੂਲ ਤੇ ਰਿਕਾਰਡ ਕਰ ਦਿੰਦੇ ਸੀ ਸਾਰੇ ਪਹਿਲਾਂ ਅਸੀਂ, ਜਿਹੜੀਆਂ ਪਹਿਲੀਆਂ ਫਿਲਮਾਂ ਸੀ ਉਹਦੀ ਡੈਪਥ ਬਹੁਤ ਹੁੰਦੀ।
ਮਾਨ ਸਾਹਿਬ,
ਆ ਜਾ, ਆਏ ਖੜੇ ਆਪਣੇ ਬੀਬੀ ਨੂੰ ਆ ਬੀਬੀ ਆ।
ਸੋ ਨਿਮਰਿਤ ਜੀ, ਤੁਹਾਡਾ ਕਿਵੇਂ ਦਾ ਐਕਸਪੀਰੀਅੰਸ ਰਿਹਾ? ਫੈਮਿਲੀ ਮੂਵੀ, ਅੱਜ ਕੱਲ ਪੰਜਾਬੀ ਮੂਵੀਜ਼ ਤਾਂ ਹਮੇਸ਼ਾ ਹੀ ਚਲੋ ਫੈਮਿਲੀ ਮੂਵੀਜ਼ ਹੁੰਦੀ ਹੈ, ਲੇਕਿਨ ਤੁਹਾਡਾ ਇਸ ਦੇ ਵਿੱਚ ਕਿੱਦਾਂ ਦਾ ਐਕਸਪੀਰੀਅੰਸ ਰਿਹਾ?
ਸੀ ਜਦੋਂ ਮੈਂ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ ਸੀ ਛੋਟੀ ਸਰਦਾਰਨੀ ਦੇ ਨਾਲ ਨਾ, ਉਸ ਟਾਈਮ ਤੋਂ ਹੀ ਮੈਨੂੰ ਪੰਜਾਬੀ ਫਿਲਮਾਂ ਤੇ ਆਫਰਸ ਬੜੇ ਸਾਰੇ ਆ ਰਹੇ ਸੀ, ਲੇਕਿਨ ਮਨ 'ਚ ਇਹ ਜਿਹੜੀ ਮੋਟੀਵੇਸ਼ਨ ਹੈਗੀ ਆ, ਅੰਦਰੋਂ ਚਾਹ ਹੈਗੀ ਇਸ ਫਿਲਮ ਨਾਲ ਜੁੜਨ ਦੀ, ਉਹ ਇਸ ਕਰਕੇ ਹੀ ਇੰਨੀ ਜ਼ਿਆਦਾ ਵਧੀ ਹੋਈ ਸੀ ਮੇਰੇ ਮਨ 'ਚ ਵੀ, ਕਿਉਂਕਿ ਇਹ ਜਿਹੜੀ ਸਕ੍ਰਿਪਟ ਹੈਗੀ ਹੈ, ਜਿਹੜੀ ਸਾਡੀ ਫਿਲਮ ਹੈਗੀ ਹੈ, ਉਹ ਬਿਲਕੁਲ ਡਿਫਰੈਂਟ ਹੈਗੀ ਹੈ।
ਜੀ।
ਯੂਜੂਅਲੀ ਕੀ ਹੁੰਦਾ ਹੈ, ਫਿਲਮਾਂ ਨੂੰ ਨਾ ਆਪਾਂ ਲੇਬਲ ਕਰ ਦਿੰਦੇ ਆ ਜਨਰ ਕਰਕੇ ਕਿ ਯਾਰ ਇਹ ਕਾਮੇਡੀ ਹੈਗੀ ਹੈ, ਇਹ ਰੋਮਾਂਟਿਕ ਹੈ, ਥ੍ਰਿਲਰ ਹੈ, ਸਸਪੈਂਸ ਹੈ, ਐਕਸ਼ਨ ਹੈ। ਜੇ ਤੁਸੀਂ ਵੀ ਫਿਲਮ ਦੇਖੀ ਹੋਏਗੀ, ਤੁਹਾਨੂੰ ਵੀ ਇਸ ਗੱਲ ਦਾ ਅਹਿਸਾਸ ਹੋਏਗਾ ਕਿ ਸਾਰੇ ਜਨਰਸ ਦੇ ਕੁਝ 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 ਐਲੀਮੈਂਟਸ ਸਾਡੀ ਫਿਲਮ 'ਚ ਨੇ। ਤੇ like you said, family film ਹੈਗੀ ਹੈ। ਅਮ ਤੇ ਇਸ ਸ਼ੂਟ ਨਾਲ ਵੀ, ਜਦੋਂ ਅਸੀਂ ਫਿਲਮ ਦੀ ਵੀ ਸ਼ੂਟਿੰਗ ਕਰ ਰਹੇ ਸੀ, ਮੇਰੀ ਜਿਹੜੀ ਅਪਬ੍ਰਿੰਗਿੰਗ ਹੈ ਉਹ ਬੜੀ ਪੈਨ ਇੰਡੀਆ ਹੋਈ ਹੈ, ਇਸ ਕਰਕੇ ਕਿਉਂਕਿ You know family ਮੇਰੀ, ਇਨਫੈਕਟ ਮੇਰਾ ਨਾਨਕਾ ਲੁਧਿਆਣਾ ਹੀ ਹੈਗਾ ਹੈ ਨਾ, ਲੇਕਿਨ ਕਦੀ ਵੀ ਇੱਥੇ ਰਹਿਣ ਦਾ ਓਨਾ ਮੌਕਾ ਨਹੀਂ ਮਿਲਿਆ। ਲੇਕਿਨ ਜਦੋਂ ਮੈਂ ਇਸ ਫਿਲਮ ਨਾਲ ਜੁੜੀ, ਸਰ ਨਾਲ ਜੁੜੀ ਖਾਸ ਕਰਕੇ, ਮੈਨੂੰ ਇਸ ਗੱਲ ਦਾ ਅਹਿਸਾਸ ਹੋਇਆ ਕਿ ਸਾਨੂੰ ਆਪਣੀ Punjabi culture ਨੂੰ ਅੱਗੇ ਵਧਾਉਣ ਲਈ ਐਫਰਟ ਕਰਨੀ ਚਾਹੀਦੀ ਹੈ। ਤੇ ਮੇਰੀ ਬਸ ਸਾਰੇ ਆਡੀਅੰਸਸ ਨੂੰ ਵੀ ਇਹੀ ਰਿਕੁਐਸਟ ਹੈਗੀ ਹੈ ਕਿ ਜੇ ਆਪਾਂ ਪੰਜਾਬੀ ਫਿਲਮਾਂ ਜਾ ਕੇ ਨਹੀਂ ਦੇਖਣਗੇ ਤੇ ਫਿਰ ਅੱਗੇ ਸਾਡਾ ਸਿਨੇਮਾ ਡਾਈ ਕਰ ਜਾਏਗਾ। ਤੇ ਸਾਰਿਆਂ ਨੂੰ ਅਹ, ਸਾਡੀ ਫਿਲਮ ਨੂੰ ਤੇ Punjabi cinema ਓਵਰਆਲ ਨੂੰ ਵੀ ਸਪੋਰਟ ਕਰਨਾ ਚਾਹੀਦਾ ਹੈ। ਸਾਡਾ ਜਿਹੜਾ ਮਿਊਜ਼ਿਕ ਹੈਗਾ ਹੈ, ਉਹ ਇੰਟਰਨੈਸ਼ਨਲੀ ਹਰ ਥਾਂ ਤੇ ਇੰਨਾ ਫੇਮਸ ਹੋ ਗਿਆ ਹੈ ਤੇ ਸਾਡੀ ਫਿਲਮਾਂ ਵੀ ਹੁਣ ਅੱਗੇ ਇੰਟਰਨੈਸ਼ਨਲ ਫਿਲਮ ਫੈਸਟੀਵਲਸ ਤੇ ਵੀ ਉਹਨਾਂ ਅਸੀਂ you know ਉਨੀ ਕੈਲੀਬਰ ਅਸੀਂ ਰੱਖਦੇ ਹਾਂ ਕਿ ਸਾਡੀ ਫਿਲਮਾਂ ਵੀ ਉੱਥੇ ਜਾਣ। ਤੇ ਬਸ ਅਹ, ਸਾਰਿਆਂ ਨੂੰ ਇਹੀ ਕਹਾਂਗੀ ਕਿ ਜਾ ਕੇ ਸ਼ੌਂਕੀ ਸਰਦਾਰ ਦੇਖੋ, ਵਾਕਈ ਦੇਖਣ ਵਾਲੀ ਫਿਲਮ ਹੈਗੀ ਹੈ।
ਮਾਨ ਸਾਹਿਬ, ਇੱਕ ਨਾ ਕੱਟੜ ਫੈਨਾਂ ਦਾ ਸਾਰਿਆਂ ਦਾ ਹੀ ਲਾ ਲਓ ਸਵਾਲ ਹੁੰਦਾ ਵੀ ਹੁਣ ਜਿੱਦਾਂ ਤੁਹਾਡੀਆਂ ਫਿਲਮਾਂ ਬੈਕ ਟੂ ਬੈਕ ਆ ਰਹੀਆਂ, ਹਸ਼ਰ ਬਾਰੇ ਵੀ ਕੁਝ ਦੱਸ ਦਿਓ, ਕਿਉਂਕਿ ਜਿਹੜੇ ਪੱਕੇ ਆਸ਼ਿਕ ਨੇ ਤੁਹਾਡੇ, ਉਹਨਾਂ ਨੂੰ ਤਾਂ ਚਿੰਤਾ ਬਣੀ ਪਈ ਹੈ।
ਮੈਂ ਫਸੇ ਇਹ ਨਾ ਹਸ਼ਰ ਅਸਲ 'ਚ ਕੀ ਹੈ ਨਾ, ਜਦੋਂ ਅਸੀਂ ਹਸ਼ਰ ਬਣਾਈ ਸੀ ਉਦੋਂ ਉਦੋਂ ਹਸ਼ਰ ਟੂ ਉਦੋਂ ਵੀ ਸੋਚਿਆ ਸੀ, ਬਟ ਕਿਉਂਕਿ ਮੈਂ ਖਾੜਿਆਂ 'ਚ ਪਿੰਡਾਂ 'ਚ ਅਸੀਂ ਜ਼ਿਆਦਾ ਰਹਿੰਦੇ ਹਾਂ, ਉਹ ਮੇਰੇ ਅੰਦਰ ਇੱਕ ਕਸਕ ਜਿਹੀ ਸੀ ਵੀ ਅਸੀਂ ਖੇਤਾਂ ਤੇ ਜਿਹੜੀ ਆ ਆ ਜਿੱਦਾਂ ਹੁਣ ਪਾਣੀ ਦੀ ਤੁਹਾਡੇ ਸ਼ਹਿਰ 'ਚ ਬਹੁਤ ਫਾਈਟ ਹੋ ਰਹੀ ਹੈ ਯਾਰ, ਕੁਰਸੀ ਦੇ ਕਮਰੇ ਇੱਥੇ ਆ ਆ ਜਾ ਜਾ ਤੂੰ ਪਾਰਟੀ ਆ ਸਾਡਾ ਨਹੀਂ ਕੁਰਸੀ ਕਮ ਕਮ। ਜਿਹੜਾ ਹੁਣ ਪਾਣੀ ਜਿੱਦਾਂ ਹੁਣ ਅੱਜ ਪਾਣੀ ਦੀ ਵਾਰ ਚੱਲਦੀ ਹੈ ਤੁਹਾਡੇ ਲੁਧਿਆਣੇ ਸ਼ਹਿਰ 'ਚ, ਮੁੱਦਾ ਤਾਂ ਇਹ ਕੁਛ ਨਹੀਂ, ਜਿਹੜੇ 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 ਇੰਡਸਟਰੀਅਲਿਸਟ ਹੈ ਆਪਣੇ ਜਾਂ ਫੈਕਟਰੀਆਂ ਵਾਲੇ ਆਪਣੇ, ਉਹ ਵੀ ਪੰਜਾਬੀ ਹੈ, ਤੇ ਜੇ ਰਲ ਮਿਲ ਕੇ ਈਗੋ ਤੇ ਨਾ ਲਈਏ ਵੀ ਪਾਣੀ ਦਾ ਜੋ ਬੁਰਾ ਹਾਲ ਹੈ, ਜਦੋਂ ਇੱਥੋਂ ਜਾ ਕੇ ਅੱਗੇ ਹਿੱਟ ਕਰਦਾ ਤਾਂ ਬਹੁਤ ਬਿਮਾਰੀਆਂ ਲੱਗਦੀਆਂ। ਸੋ ਉਦੋਂ ਇਹ ਖਿਆਲ ਆਇਆ ਸੀ ਵੀ ਇੱਦਾਂ ਦੀ ਫਿਲਮ ਬਣਾਈਏ ਜਿਹੜੀ ਲੋਕਾਂ ਨੂੰ ਜਾਗਰੂਕ ਕਰੇ। ਬਟ ਕਿੰਨੇ ਸਾਲ ਪਹਿਲਾਂ ਬਣਾਈ ਸੀ ਆਪਾਂ? ਬਾਰਾਂ ਪੰਦਰਾਂ ਸਾਲ ਪਹਿਲਾਂ ਬਣਾਈ ਸੀ। ਪਰ ਤੁਸੀਂ ਲੁਧਿਆਣਾ ਵਾਲਿਆਂ ਨੇ ਕਦੇ ਨਹੀਂ ਆਵਾਜ਼ ਚੱਕੀ ਵੀ ਪਾਣੀ ਗੰਧਲਾ ਹੋ ਰਿਹਾ ਹੈ, ਹੈਨਾ। ਪ੍ਰੋਬਲਮ ਕੀ ਹੈ, ਮੈਨੂੰ ਕਿਸੇ ਨੇ ਪਿੱਛੇ ਜੇ ਪੁੱਛਿਆ ਵੀ ਪਾਣੀ ਬਾਰੇ, ਮੈਂ ਕਿਹਾ ਮੈਂ ਤਾਂ ਬਹੁਤ ਪਹਿਲਾਂ ਗੱਲ ਕਰਦੀ, ਕਹਿੰਦੇ ਹੁਣ ਨਹੀਂ ਕਰਦੇ। ਮੈਂ ਕਿਹਾ ਲੁਧਿਆਣੇ 'ਚ ਕਿੰਨੇ ਕਿੰਨੀ ਪਾਪੂਲੇਸ਼ਨ ਹੋਊਗੀ ਤੁਹਾਡੇ ਸ਼ਹਿਰ ਦੀ? ਪੰਜਾਹ ਸੱਠ ਲੱਖ ਕਿ ਵੱਧ ਤੋਂ ਕਰੋੜ ਹੋਊਗੀ, ਤੇ ਇੱਕ ਕਰੋੜ ਬੰਦੇ ਨੂੰ ਫਿਕਰ ਹੀ ਨਹੀਂ, ਤੇ ਫਿਰ ਜੇ ਹੁਣ ਉਹਨਾਂ ਨੂੰ ਨਹੀਂ ਫਿਕਰ, ਫਿਰ ਬਾਕੀ ਵੀ ਫਿਕਰ ਕਰਕੇ ਕੀ ਕਰਨਗੇ ਨਾ। ਉਹ ਹਸ਼ਰ ਟੂ ਦੀ ਕਹਾਣੀ ਅਸਲ 'ਚ ਕਈ ਵਾਰੀ ਨਾ ਜਦੋਂ ਤੁਸੀਂ ਇੱਕ ਕੰਮ ਕਰ ਲੈਂਦੇ ਹੋ, ਉਹ ਆਪਣੇ ਆਪ 'ਚ ਸੰਪੰਨ ਹੋ ਜਾਂਦਾ, ਉਹਦੇ ਵਿੱਚੋਂ ਬ੍ਰੇਕ ਕਰਨੀ ਕਹਾਣੀ ਬਹੁਤ ਔਖੀ ਹੈ, ਬ੍ਰੇਕ ਹੀ ਨਹੀਂ ਹੋ ਰਹੀ। ਹੁਣ ਕਈ ਵਾਰੀ ਟਰਾਈ ਕਰੀ ਹੈ, ਫਿਰ ਸੰਘਰਸ਼ੀ ਯੋਧਿਆਂ ਤੇ ਜਿਹੜੀ ਲਿਖੀ ਸੀ, ਬਹੁਤ ਸੱਜਣ ਦਾ ਇਹ ਕਹਿਣਾ ਸੀ ਵੀ ਆਪਾਂ ਇਹਨੂੰ ਹਸ਼ਰ ਟੂ, ਮੈਂ ਕਹਿੰਦਾ ਨਹੀਂ ਇੱਦਾਂ ਨਹੀਂ, ਉਹ ਕਹਾਣੀ ਤਾਂ ਉਹਦੇ ਚੋਂ ਹੀ ਕੱਢਣੀ ਪਊਗੀ। ਕੋਈ ਨਹੀਂ ਬੈਠ ਲੈਂਦੇ ਆ, ਇਹ ਤੇਰੀ ਕਰਦੇ ਡਿਮਾਂਡ ਪੂਰੀ। ਕੋਈ
ਨਿਮਰਤ ਜੀ, ਤੁਸੀਂ ਆਪਣਾ ਐਕਸਪੀਰੀਅੰਸ ਤਾਂ ਸ਼ੇਅਰ ਕੀਤਾ, ਬਟ ਡਿਫਿਕਲਟੀ ਕਿੰਨੀ ਕੁ ਆਈ? ਕਿਉਂਕਿ Punjabi cinema ਦੀ ਡਿਮਾਂਡ ਦਿਨ ਬ ਦਿਨ ਵੱਧਦੀ ਜਾ ਰਹੀ ਤੇ ਆਡੀਅੰਸ ਦੀ ਐਕਸਪੈਕਟੇਸ਼ਨਸ ਬਹੁਤ ਜ਼ਿਆਦਾ ਨੇ, ਉਹਨੂੰ ਮੈਚ ਕਰਨਾ ਕਿੰਨਾ ਕੁ ਡਿਫਿਕਲਟ ਰਿਹਾ? ਕਿਉਂਕਿ ਸਰ ਤਾਂ ਐਕਸਪੀਰੀਅੰਸਡ ਹੈ ਨਾ, ਤੇ ਤੁਸੀਂ ਇੱਕ ਵਾਰੀ ਪੰਜਾਬੀ ਇੰਡਸਟਰੀ 'ਚ ਨਵਾਂ ਪੈਰ ਰੱਖਿਆ, ਕਿੰਨਾ ਕੁ ਮੁਸ਼ਕਿਲ ਦਾ ਸਾਹਮਣਾ ਕਰਨਾ ਪਿਆ ਸੀ?
ਹਮ ਸੀ ਮੈਨੂੰ ਲੱਗਦਾ ਹੈ ਕਿ ਐਕਟਰ ਦੇ ਲਈ ਨਾ ਸਾਰਾ ਕੁਝ ਸੌਖਾ ਹੋ ਜਾਂਦਾ ਹੈ ਜੇ ਤੁਸੀਂ ਤੁਹਾਡੀ ਜਿਹੜੀ ਟੀਮ ਹੈਗੀ ਹੈ ਉਹ ਤੁਹਾਨੂੰ ਫੁੱਲੀ ਬੈਕ ਕਰੇ ਤੇ ਸਪੋਰਟ ਕਰੇ। ਮੈਨੂੰ ਇੱਕ ਵਾਰ ਵੀ ਇੱਦਾਂ ਫੀਲ ਨਹੀਂ ਹੋਇਆ ਕਿ ਮੈਂ ਪਹਿਲੀ ਵਾਰ ਪੰਜਾਬੀ 'ਚ ਕੰਮ ਕਰ ਰਹੀ ਹਾਂ ਜਾਂ ਸਰ ਦੇ ਨਾਲ ਵੀ ਆਬਵੀਅਸਲੀ ਇਨੀਸ਼ੀਅਲੀ ਮੈਨੂੰ ਸੀ ਕਿ ਥੋੜ੍ਹੀ ਜਿਹੀ ਝਿਜਕ ਹੈ ਨਾ ਕਿ ਸਰ ਦੇ ਨਾਲ ਪਹਿਲਾਂ ਜਦ ਸੀਨ ਆਬਵੀਅਸਲੀ ਸੁਣਿਆ ਵੀ ਹੋਇਆ ਤੇ ਅਸੀਂ ਵੀ ਸਰ ਨੂੰ ਇੰਨੇ ਸਾਲਾਂ ਤੋਂ ਫੋਲੋ ਕਰ ਹੀ ਰਹੇ ਹਾਂ, ਤੇ ਆਬਵੀਅਸਲੀ ਸਟਾਰਟਿੰਗ 'ਚ ਥੋੜ੍ਹੀ ਝਿਜਕ ਸੀ, ਲੇਕਿਨ ਕਦੀ ਵੀ ਇਸ ਤਰ੍ਹਾਂ ਫੀਲ ਨਹੀਂ ਹੋਣ ਦਿੱਤਾ ਕਿ ਅਸੀਂ ਆਊਟਸਾਈਡਰ ਹਾਂ ਜਾਂ ਅਸੀਂ ਨਿਊ ਕਮਰ ਹਾਂ।
ਕਿਉਂਕਿ ਤੁਸੀਂ ਸੁਣਿਆ ਹੋਵੇਗਾ ਕਿ ਮਤਲਬ ਐਕਸਪੀਰੀਅੰਸ
ਤੁਸੀਂ ਹੁਣੇ ਵੀ ਦੇਖ ਸਕਦੇ ਹੋ ਸਰ ਦੇ ਨਾਲ ਹਰ ਪ੍ਰਮੋਸ਼ਨ ਤੇ ਹੋਏ, ਮੀਡੀਆ ਸਾਹਮਣੇ ਹੋਏ, ਕੰਮ ਨੂੰ ਲੈ ਕਰ ਹੋਏ, ਸਰ ਨੇ ਹਮੇਸ਼ਾ ਇਨਕਰੇਜ ਕੀਤਾ ਹੈ ਤੇ ਆਪਣੇ ਨਾਲ ਲੈ ਕਰ ਚੱਲੇ ਨੇ, ਤੇ ਇਸ ਕਰਕੇ ਮੈਨੂੰ ਉਹਦਾ ਡਿਫਿਕਲਟੀ ਬਿਲਕੁਲ ਵੀ ਫੀਲ ਨਹੀਂ ਹੋਈ।
ਕੋਈ ਹੈਰਾਨੀ ਵਾਲਾ ਮੂਮੈਂਟ ਸ਼ੇਅਰ ਕਰਨਾ ਚਾਹੁੰਦੇ ਹੋ ਫਿਲਮ ਦੀ ਸ਼ੂਟਿੰਗ ਦੇ ਦੌਰਾਨ? ਕੁਝ ਏਦਾਂ ਦਾ ਲੱਗਿਆ ਵੀ ਉਦੋਂ ਫੀਲ ਕੀਤਾ ਹੋਵੇ ਕਿ ਵੀ
ਨਹੀਂ, ਹੈਰਾਨ ਐਕਟਰ ਨਹੀਂ ਹੁੰਦਾ ਕਦੇ ਵੀ, ਹੈਰਾਨ ਤਾਂ ਪ੍ਰੋਡਿਊਸਰ ਹੁੰਦਾ ਹੁੰਦਾ।
ਸਹੀ ਗੱਲ ਹੈ।
ਜਦੋਂ ਖੜੇ ਪੈਰ ਅਦਾਕਾਰ ਧਰਤੀ ਤੇ ਲੱਤ ਮਾਰ ਕੇ ਕਹਿੰਦਾ ਮੈਂ ਨਹੀਂ ਜਾਣਾ ਸ਼ਾਟ ਤੇ, ਬਰਾਊਨੀ ਚਾਹੀਦੀ ਹੈ ਮੈਨੂੰ, ਕੇਕ ਚਾਹੀਦਾ ਹੈ, ਕਿਉਂਕਿ ਅਸੀਂ ਤਾਂ ਗੁੜ ਗੜ ਖਾ ਲੈਣਾ ਰੋਟੀ ਪਿੱਛੋਂ।
ਅੱਛਾ, ਫਿਰ ਨਿਮਰਤ ਮੈਮ ਦੀ ਸੀਗੀ ਡਿਮਾਂਡ ਇਦਾਂ ਦੀ?
ਸਰ, ਮੇਰੀ ਕੋਈ ਡਿਮਾਂਡ ਸੀ? ਤੁਸੀਂ ਦੱਸੋ।
ਇਹਨਾਂ ਸਾਰਿਆਂ ਦੀ ਡਿਮਾਂਡ ਸੀ, ਝੂਠ ਬੋਲੀ ਜਾਂਦੇ ਹੁਣ ਇਹ।
ਅਰੇ ਸਰ, ਕੋਈ ਡਿਮਾਂਡ ਨਹੀਂ ਸੀ, ਬਿਲਕੁਲ ਨਹੀਂ।
ਕਿਉਂਕਿ ਇਹ ਤਾਂ ਤੁਸੀਂ ਸੀ ਉਹਨਾਂ ਬੰਦਿਆਂ ਦੇ ਨਾਲ।
ਇਹ ਇਹ ਤਾਂ ਫਿਰ ਬਾਅਦ ਚ ਨਾ ਜਦੋਂ ਇਹਨਾਂ ਨੇ ਜਦੋਂ ਰਮ ਗਏ ਸ਼ੂਟਿੰਗ, ਜਦੋਂ ਇਹਨਾਂ ਨੇ ਦੇਖਿਆ ਵੀ ਮੈਂ ਤਾਂ ਬਾਹਰ ਬੈਠ ਕੇ ਮੱਕੀ ਦੀ ਰੋਟੀ ਛਕ ਲੈਣਾ ਚਾਹ ਰੱਖ ਕੇ, ਫਿਰ then ਦੇ ਸਟਾਰਟਡ, ਫਿਰ ਇਹਨਾਂ ਨੂੰ ਵੀ ਉਹ ਅੱਛੀ ਲੱਗਣ ਲੱਗੀ।
ਹਾਂ, ਮੰਜੇ ਤੇ ਬਹਿ ਕੇ ਹਨ।
ਪਹਿਲਾਂ ਥੋੜਾ ਜਿਹਾ ਇਹ ਕੜੀ ਚੌਲ ਜਾਂ ਬਾਕੀ ਚੀਜ਼ਾਂ ਤੇ ਕੇਂਦਰਿਤ ਸੀ।
ਤੇ ਮੈਮ, ਜਿਹੜੇ ਵੀ ਮੁੰਬਈ ਤੋਂ ਐਕਟਰ ਐਕਟ੍ਰੈਸ ਆ, ਜਦੋਂ ਪੰਜਾਬੀ ਇੰਡਸਟਰੀ ਦੇ ਵਿੱਚ ਆਉਂਦੇ ਆ, ਉਹਨਾਂ ਨੂੰ ਟ੍ਰੇਨਿੰਗ ਦੇਣੀ ਪੈਂਦੀ ਹੈ ਪੰਜਾਬੀ ਸਿੱਖਣ ਦੀ ਜਾਂ ਠੇਠ ਪੰਜਾਬੀ ਬੋਲਣੀ ਚਾਹੀਦੀ ਹੈ।
ਹਾਂਜੀ ਹਾਂਜੀ ਹਾਂ ਬਿਲਕੁਲ।
ਤੁਹਾਨੂੰ ਟ੍ਰੇਨਿੰਗ ਦਿੱਤੀ ਕਿ ਤੁਹਾਨੂੰ ਪਹਿਲਾਂ ਹੀ ਆਉਂਦੀ ਸੀ ਪੂਰੀ?
ਨਹੀਂ, ਗਾਲਾਂ ਗੂਲਾਂ ਤਾਂ ਕੱਢ ਲੈਂਦੇ।
ਨਹੀਂ, ਮੈਂ ਨਹੀਂ,
ਉਹਦਾ ਪੱਕੀਆਂ ਕਲਾਮ ਹੈ।
ਝੂਠ ਨਹੀਂ ਕਵਾਂਗੀ, ਮੈਨੂੰ ਵੀ ਆਫ ਕੋਰਸ ਮੈਂ ਵੀ ਡਾਇਲੌਗ ਕੋਚਿੰਗ ਕੀਤੀ ਫਿਲਮ ਦੇ ਲਈ ਇਸ ਕਰਕੇ because like I said, ਮੇਰੇ ਡੈਡੀ ਬਟਾਲਾ ਤੋਂ ਨੇ, ਨਾਨਕਾ ਮੇਰਾ ਲੁਧਿਆਣਾ ਹੈਗਾ, ਲੇਕਿਨ ਕਦੀ ਇਸ ਇਸ ਤਰ੍ਹਾਂ ਇੱਥੇ ਰਹਿਣ ਦਾ ਮੌਕਾ ਨਹੀਂ ਮਿਲਿਆ। ਤੇ ਆਬਵੀਅਸਲੀ ਜੇ ਤੁਸੀਂ ਇੱਕ ਨਈ ਇੰਡਸਟਰੀ 'ਚ ਸਟੈਪ ਇਨ ਕਰ ਰਹੇ ਹੋ ਤੇ ਫਿਰ ਉਨੀ ਤੇ ਮਿਹਨਤ ਕਰਨੀ ਚਾਹੀਦੀ ਹੈ ਨਾ ਕਿ ਐਟਲੀਸਟ ਭਾਸ਼ਾ ਨੂੰ ਤੇ ਹੋਰ ਵਧੀਆ
ਨਹੀਂ ਆਏ
ਮਾਨ ਸਾਹਿਬ, ਇੱਕ ਸਵਾਲ ਹੈ, ਜਿਵੇਂ ਬਹੁਤ ਵਾਰੀ ਜਦੋਂ ਤੁਹਾਡੀਆਂ ਫਿਲਮਾਂ ਪਹਿਲਾਂ ਆਉਂਦੀਆਂ ਸੀ ਤਾਂ ਇਹ ਗੱਲਾਂ ਉੱਠਦੀਆਂ ਸੀ ਕਿ ਮਾਨ ਸਾਹਿਬ ਥੋੜਾ ਗਰਮ ਹੋ ਜਾਂਦੇ ਨੇ ਸ਼ੂਟਿੰਗ ਤੇ, ਤਾਂ ਹੁਣ ਇਹ
ਤਰੀਕੇ ਨਾਲ ਸਿੱਖੋ।
ਨਹੀਂ ਨਹੀਂ,
ਸਹਿਜਤਾ ਕਿ ਨਹੀਂ ਨਹੀਂ
ਨਾ ਨਾ।
ਹੁਣ ਸੁਣੋ ਗੱਲ, ਪਤਾ ਕੀ ਹੈ, ਅੱਜ ਕੱਲ੍ਹ ਨਾ ਪੋਡਕਾਸਟ ਚੱਲਿਆ ਹੋਇਆ ਔਰ ਬਹੁਤ ਬੰਦੇ ਉੱਥੇ ਬਰਾਕ ਕਰਦੇ ਆ, ਆਪ ਦਾ ਇਮੋਸ਼ਨ ਵੇਚਦੇ ਆ, ਰੋ ਰੋ ਕੇ ਵਿਖਾਉਂਦੇ ਆ, ਮੈਂ ਜ਼ਿੰਦਗੀ ਚ ਐ ਕਰਿਆ ਐ ਕਰਿਆ। ਜਿਹੜਾ ਬਾਕੀਆਂ ਨਾਲ ਮਾੜਾ ਕਰਿਆ ਉਹ ਨਹੀਂ ਦੱਸਦੇ। ਜਿੱਦੇ ਕਿਤੇ ਮੈਂ ਪੋਡਕਾਸਟ ਕਰਨ ਲੱਗ ਗਿਆ ਨਾ, ਇਹ ਜਿੰਨੇ ਲੋਕ ਮੇਰੀ ਜ਼ਿੰਦਗੀ ਚ ਆਏ ਆ ਔਰ ਮੈਨੂੰ ਪਤਾ ਮੈਂ ਕਿਹਨਾਂ ਕਿਹਨਾਂ ਨੂੰ ਕੰਮ ਦਿੱਤਾ, ਮੈਂ ਮੇਰੇ ਮੂਹਰੇ ਵਿਲਕਦੇ ਬੈਠੇ ਹੁੰਦੇ ਸੀ। ਗੱਲਾਂ ਬਹੁਤ ਲੋਕੀ ਨਾ ਬਾਅਦ ਚ ਵੱਡੀਆਂ ਕਰਨ ਲੱਗ ਜਾਂਦੇ ਆ। ਅਸੀਂ ਤਾਂ ਉੱਦਾਂ ਚਲੋ ਪਿੰਡਾਂ ਰਹੇ ਸੰਸਕਾਰੀਆਂ, ਕਈ ਵਾਰੀ ਚੁੱਪ ਕਰ ਜਾਂਦੇ ਹਾਂ। ਜਦੋਂ ਮੈਂ ਦੱਸਣ ਲੱਗ ਗਿਆ ਨਾ, ਚੀਕ ਬਹੁਤ ਵੱਡੀ ਨਿਕਲੂਗੀ, ਇੱਕ ਦੀ ਨਹੀਂ ਕਈਆਂ ਦੀ ਨਿਕਲੂਗੀ। ਇਸ ਕਰਕੇ ਅਸੀਂ ਸੰਜਮੀਆਂ, ਅਸੀਂ ਲੱਗਦਾ ਅਸੀਂ ਮੈਚੁਰ ਸਮਾਜ 'ਚ ਵਿਚਰਦੇ ਹਾਂ ਔਰ ਇਹ ਛੋਟੀਆਂ ਗੱਲਾਂ ਨਾ ਕਰੀਏ, ਐਵੇਂ ਗੱਲਾਂ ਬਣਾਈਆਂ ਹੋਈਆਂ ਹੈ ਨਾ। ਜਦੋਂ ਕੋਈ ਕੰਮ 'ਚ ਰੀਸ ਨਾ ਹੋਵੇ ਜਾਂ ਬਰਾਬਰੀ ਨਾ ਹੋਵੇ, ਫਿਰ ਲੱਤਾਂ ਖਿੱਚਣ ਲੱਗ ਜਾਓ। ਉਹ ਮਿੱਤਰਾਂ ਨੂੰ ਫਰਕ ਕੋਈ ਨਹੀਂ, ਤਾਂ ਹਾਥੀ ਤੇ ਚੜੇ ਬੈਠੇ ਆਰਾਮ ਨਾਲ, ਉਹ ਕੀ ਉਦਾਂ ਹੀ ਗੱਲਾਂ ਬਣਾਈਆਂ ਹੁੰਦੀਆਂ। ਦੇਖੋ, ਤੁਸੀਂ ਹੁਣ ਮੰਨ ਲਓ ਆਫਿਸ 'ਚ ਕੰਮ ਕਰਦੇ ਹੋ, ਤੁਹਾਨੂੰ ਇੱਕ ਪੋਸਟ ਦਿੱਤੀ ਤੁਹਾਡੇ ਆਫਿਸ 'ਚ, ਤੁਹਾਡੇ ਨਾਲ ਜਿੱਦਾਂ ਹੁਣ ਕੈਮਰਾਮੈਨ ਹੈ, ਬਾਕੀ ਕੰਮ ਕਰਦਾ, ਜਦੋਂ ਤੁਸੀਂ ਕੋਈ ਕੰਮ ਕਰਦੇ ਹੋ, ਕੋਈ ਗਲਤੀ ਬਾਰ-ਬਾਰ ਕਰੂਗਾ, ਤੁਸੀਂ ਵੀ ਤਾਂ ਚੀਕਦੇ ਹੋਣੇ, ਫਿਰ ਗੁੱਸਾ ਤੁਹਾਡੇ 'ਚ ਵੀ ਉਨਾ ਹੀ ਹੈ। ਮਿੱਤਰਾਂ ਦਾ ਨਾਮ ਬਦਨਾਮ ਹੈ ਵੀ ਕੋਈ ਕੰਮ ਹੋ ਜੇ ਬੱਬੂ ਆਹ ਕੰਮ, ਜੇ ਖੜਦੇ ਆ ਤਾਂ ਵੀ ਮਾੜੇ ਆ, ਜੇ ਚੁੱਪ ਕਰਦੇ ਆ ਤਾਂ ਵੀ ਮਾੜੇ ਆ, ਮਤਲਬ ਕਿਤੇ ਜੀਵਨ ਦਊਂਗੇ ਯਾਰ।
ਨਹੀਂ, ਇਸੇ ਲਈ ਹੁਣ ਮੁੱਛ ਕੁੰਡੀ ਰੱਖ ਲਈ ਜੀ ਪਹਿਲਾਂ ਵਿੱਚ, ਜੇ ਹੁਣ ਜ਼ਿਆਦਾ ਵੱਟ ਦੇ ਕੇ ਰੱਖ ਦਿਓ।
ਨਹੀਂ, ਵੱਟ ਤਾਂ ਜਦੋਂ ਅਸੀਂ ਪੜ੍ਹਦੇ ਸੀ, ਚਲੋ ਤੁਸੀਂ ਤਾਂ ਸਾਡੇ ਤੋਂ ਬਹੁਤ ਛੋਟੇ ਆ, ਵੱਟ ਤਾਂ ਜ਼ਿੰਦਗੀ 'ਚ ਪੂਰਾ ਹੀ ਰੱਖਿਆ, ਪਰ ਬਹੁਤ ਸਾਲ ਪਹਿਲਾਂ ਇਹ ਸੋਚਿਆ ਸੀ ਵੀ ਅਯੋਧਿਆ ਨੂੰ ਦੇਖ ਕੇ ਮੈਂ ਸੋਚਦਾ ਹੁੰਦਾ ਸੀ ਵੀ ਸਾਡੀ ਕਮਿਊਨਿਟੀ ਕਿਉਂ ਨਹੀਂ ਇਕੱਠੀ ਹੁੰਦੀ। ਉਹ ਜਦੋਂ ਕੋਈ ਵਪਾਰ ਹੁੰਦਾ, ਪੈਸੇ ਇਕੱਠੇ ਕਰਕੇ ਇੱਕ ਬੰਦੇ ਦੀ ਸਪੋਰਟ ਕਰਦੇ ਆ, ਉਹ ਵਾਪਸ ਵੀ ਨਹੀਂ ਆਉਂਦੇ, ਉਹ ਕਹਿੰਦੇ ਚੱਕਦੇ, ਉਹ ਅਸੀਂ ਕਿਉਂ ਨਹੀਂ ਸੋਚਦੇ? ਮਤਲਬ ਸਾਡਾ ਜਿਹੜੇ ਪਿੱਤਰ ਆ ਜਾਂ ਬਜ਼ੁਰਗ ਆ, ਬੜੀ ਦਲੇਰੀ ਦੇ ਕੰਮ ਕਰੇ, ਇਸ ਪੂਰੇ ਮੁਲਕ ਦੀ ਰਾਖੀ ਕਰੀ ਹੈ, ਪਰ ਸਾਡਾ ਉਹ ਤੱਤ ਕਿਉਂ ਮਰ ਗਿਆ? ਅਸੀਂ ਇੱਕ ਦੂਜੇ ਨੂੰ ਨਫ਼ਰਤ ਕਿਉਂ ਕਰਨ ਲੱਗੇ? ਇੰਨਾ ਛੋਟਾ ਕਿਉਂ ਹੋ ਗਏ? ਇਹ ਸੋਚ ਕੇ ਬਹੁਤ ਚੁੱਪ ਕਰ ਗਿਆ ਸੀ। ਜਿਹੜੇ ਜਵਾਬ ਦਿੱਤੇ ਆ ਉਹ ਪਏ ਹੀ ਨੈਟ ਤੇ, ਉਹ ਕਿਹੜੇ ਕਿਸੇ ਨੇ ਡਿਲੀਟ ਕਰਿਆ। ਬਟ ਇਹ ਸੋਚ ਕੇ ਕਿ ਜੇ ਮੈਂ ਪਹਿਲ ਕਰਾਂ ਵੀ ਜੇ ਕੋਈ ਬੋਲਦਾ ਯਾਰ ਹੱਸ ਕੇ ਟਾਲ ਦੋ, ਬਟ ਹੁਣ ਜੇ ਕੋਈ ਸਿਰ 'ਚ ਗਲੀਆਂ ਕਰੇ ਫਿਰ ਤਾਂ ਬੋਲੋਗੇ ਨਾ ਯਾਰ, ਹੈ ਨਾ। ਪਰ ਮੈਂ ਨਿੱਜੀ ਤੌਰ ਤੇ ਅਜੇ ਵੀ ਇਹ ਚਾਹੁੰਦਾ ਕਿ ਆਪਦੀ ਨਿੱਜ ਲਈ ਲੜਿਆ ਕਿਆ ਸਵਾਹ ਲੜਿਆ। ਜੇ ਤੁਸੀਂ ਸਮਾਜ ਲਈ ਖੜਦੇ ਹੋ, ਆਪਦੇ ਪਿੰਡ ਲਈ ਖੜਦੇ ਹੋ, ਉਹੀ ਬੜਾ ਬੜਾ ਹੁੰਦਾ। ਆਪ ਦੇ ਲਈ ਤਾਂ ਦੁਨੀਆ ਹੀ ਕਰਦੀ ਹੈ।
ਮਾਨ ਸਾਹਿਬ, ਇੱਕ ਜਿਹੜਾ ਸਿਨੇਮਾ ਦਾ ਦੌਰ ਬਦਲਿਆ, ਤੁਸੀਂ ਦੇਖਿਆ ਹੋਣਾ ਕਾਫੀ ਦੌਰ ਕੁਝ ਹੋਰ ਅਲੱਗ ਸੀਗਾ, ਅੱਜ ਕੁਝ ਹੋਰ ਹੈਗਾ, ਮਤਲਬ ਪੀਵੀਆਰ ਆ ਗਏ।
ਕੁਛ ਨਹੀਂ ਪਤਾ। ਦੇਖੋ, ਪੰਜਾਹ ਸਾਲ ਪਹਿਲਾਂ ਵੀ ਮੁੱਛ ਆਈ ਹੁੰਦੀ ਸੀ, ਇਹ ਗੱਲਾਂ ਬਣਾਈਆਂ, ਕੁਛ ਨਹੀਂ।
ਨਹੀਂ ਸਰ, ਮੈਂ ਦੇਖਦਾ ਜਿਵੇਂ ਕੁਝ ਗਰੀਬ ਸਿਨੇਮਾਸ ਹੁੰਦੇ ਆ, ਜਿਵੇਂ ਚ ਕੋਈ ਗਰੀਬ ਬੰਦਾ ਦੇਖਣਾ ਚਾਹੁੰਦਾ ਹੋਵੇ, ਪੀਵੀਆਰ ਅਫੋਰਡ ਨਹੀਂ ਕਰ ਜਾਂਦਾ ਹੋਵੇ ਤੇ
ਸਰ ਮੇਰੇ ਕੋਲ ਨਾ ਪਤਾ ਕਿਆ, ਮੈਂ ਵੀ ਜ਼ਿੰਦਗੀ 'ਚ ਤੁਹਾਡੇ ਵਰਗਾ ਹੀ ਹਾਂ, ਮੈਂ ਵੀ ਬਹੁਤੀ ਜ਼ਿੰਦਗੀ ਯਾਰੀ 'ਚ ਲਟਾਤੀ।
ਨਹੀਂ,
ਕਾਸ਼ ਮੈਂ ਸਾਂਭਿਆ ਹੁੰਦਾ, ਮੈਂ ਸੌ ਸਿਨੇਮਾ ਦਾ ਬਣਾ ਦਿੰਦਾ ਯਾਰ।
ਮਾਨ ਸਾਹਿਬ, ਜਿੱਦਾਂ ਤੁਸੀਂ ਗੱਲ ਕਰਦੇ ਹੋ ਨਾ,
ਔਰ ਜਿੱਦੇ ਮੈਂ ਸਿਨੇਮਾ, ਮੈਂ ਪਿੰਡ ਇਹਨਾਂ ਨੂੰ ਕੱਲ੍ਹ ਹੀ ਹਾਜ਼ਰ, ਮੈਂ ਯਾਰ ਇੱਕ ਪਿੰਡ ਸਿਨੇਮਾ ਬਣਾਉਂਦੇ ਆਪਾਂ, ਸੌ ਰੁਪਏ ਟਿਕਟ ਹੋਊਗੀ, ਨਾਲ ਲੰਗਰ ਫ੍ਰੀ,
ਹਾਂ।
ਮਾਨ ਸਾਹਿਬ ਜਿੱਦਾਂ
ਤੇ ਦਾਲ ਫੁਲਕਾ ਖਾਓ ਔਰ ਅੱਛੀਆਂ ਫਿਲਮਾਂ ਲਾਈਏ ਸੀ। ਜਦੋਂ ਮੈਂ ਰੱਬ ਨੇ ਬਣਾਈਆਂ ਜੋੜੀਆਂ ਕਰੀ ਸੀ ਨਾ, ਬਹੁਤ ਬੰਦੇ ਕਹਿੰਦੇ ਬਹੁਤ ਜ਼ਿਆਦਾ ਰੋਮਾਂਸ ਕਰਦਾ। ਹੁਣ ਨੈਟਫਲਿਕਸ ਤੇ ਕੀ ਹੋ ਰਿਹਾ? ਤੁਸੀਂ ਵੀ ਨਹੀਂ ਬੋਲਦੇ ਉਹਦੇ ਬਾਰੇ, ਬੋਲਦੇ ਕਿੱਥੇ?
ਨਹੀਂ ਬੋਲਦੇ ਆ ਸਰ, ਬੋਲਦੇ ਆ ਬਿਲਕੁਲ ਸਰ।
ਮੈਨੂੰ ਤਾਂ ਆਵਾਜ਼ ਸੁਣੀ ਨਹੀਂ ਆ ਫਿਰਦਾ ਮੈਂ।
ਸਰ ਸਰ ਇੱਕ ਇੱਕ ਬਹੁਤ ਵੱਡਾ ਏਜੰਡਾ ਹੈ, ਜਿਵੇਂ ਤੁਹਾਨੂੰ ਪਤਾ ਹੀ ਹੈ ਸੋਸ਼ਲ ਮੀਡੀਆ ਇਸ ਦਾ ਮਤਲਬ ਤੁਹਾਨੂੰ ਪਤਾ ਹੀ ਹੈ ਕਿੰਨਾ ਵਲਗਰ ਚੀਜ਼ਾਂ ਆ ਰਹੀਆਂ ਨੇ। ਹੁਣ ਜਿਹੜੀ ਸੱਚ ਦੀ ਆਵਾਜ਼ ਹੈ ਸਰ, ਕਿਤੇ ਨਾ ਕਿਤੇ ਦੱਬੀ ਜਾਂਦੀ ਹੈ, ਤੁਹਾਨੂੰ ਵੀ ਪਤਾ ਹੀ ਹੈ, ਸੱਚ ਲੋਕ ਦੇਖਣਾ ਪਸੰਦ ਨਹੀਂ ਕਰਦੇ।
ਇਹ ਫਿਰ ਇਹ ਫਿਰ ਸਰ ਬੁੜਕੋ, ਹੁਣ ਤੁਸੀਂ ਸਾਡੀ ਏਰੀ ਤਾਂ ਬੁੜਕਦੇ ਆ।
ਸਰ, ਕੀ ਸਰ, ਤੁਸੀਂ ਆਵਾਜ਼ ਚੱਕੋ, ਤੁਸੀਂ ਇੰਨੇ ਸੀਨੀਅਰ ਹੋ। ਇੱਕ ਗੱਲ ਸਰ, ਲਾਸਟ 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 ਹੈ, ਜਿੱਦਾਂ ਤੁਸੀਂ ਗੱਲ ਕਰਦੇ ਹੋ
ਨਹੀਂ, ਆਪਣਾ ਥੋੜਾ ਹੀ ਫਰਕ ਹੈ, ਤੂੰ ਸਕੂਲ ਚ ਸੀ, ਮੈਂ ਕਾਲਜ
ਸਰ, ਮੈਂ ਗੱਲ ਦੱਸਦਾ, ਜਿੱਦਾਂ ਤੁਸੀਂ ਗੱਲ ਕਰਦੇ ਹੋ ਨਾ, ਮੈਨੂੰ ਬਾਣੀ ਦਾ ਇੱਕ ਸ਼ਬਦ ਯਾਦ ਆ ਗਿਆ, ਰਹਾਓ।
ਜੀ। ਤੇ ਦੇਖੋ ਮੇਰੀ ਨਿੱਜੀ ਰਾਏ ਹੈ, ਦੇਖੋ ਵੈਸੇ ਤਾਂ ਹੁਣ ਫਾਰਮੈਟ ਏਦਾਂ ਦਾ ਬਣ ਗਿਆ, ਤੁਸੀਂ ਅਸੀਂ ਵੀ ਉਸ ਉਸ ਜਗ੍ਹਾ ਨੂੰ ਪਸੰਦ ਕਰਦੇ ਹਾਂ ਜਿੱਥੇ ਵੱਡੇ ਸ਼ੀਸ਼ੇ ਹੋਣ ਤੇ ਮਹਿੰਗੇ ਕੱਪੜੇ ਹੋਣ, ਹੈ ਨਾ। ਤੇ ਮੈਂ ਮੈਂ ਤਾਂ ਬਹੁਤ ਚਿਰ ਤੋਂ ਇਹ ਵਿਚਾਰ ਕਰਿਆ, ਮੈਂ ਨਿੱਜੀ ਜ਼ਿੰਦਗੀ 'ਚ ਚਾਦਰਾ ਲਾ ਕੇ ਰੱਖਦਾ ਆਪਦੇ ਘਰੇ ਜਾਂ ਕੁੜਤੇ ਪਜਾਮਿਆਂ ਨੂੰ ਪ੍ਰੈਫਰ ਕਰਦਾ। ਪਰ ਕਈ ਵਾਰ ਹੁਣ ਤੁਸੀਂ ਸਾਰਿਆਂ ਨੇ ਪਾਈਆਂ ਮਹਿੰਗੀਆਂ ਜੀਨਾਂ, ਫਿਰ ਮੈਨੂੰ ਕਦੇ ਕਦੇ ਲੱਗਦਾ ਮੈਂ ਵੀ ਪਾਇਆ ਹੁੰਦਾ ਯਾਰ।
ਉਹ ਕੀ ਹੁੰਦਾ ਕਿ ਇੱਕ ਬੰਦਾ ਸਿਨੇਮਾ 'ਚ ਫਿਲਮ ਦੇਖਣ ਆ ਜਾਂਦਾ, ਟਿਕਟ ਬਹੁਤ ਮਹਿੰਗੀ ਹੁੰਦੀ ਹੈ, ਇਹ 'ਚ ਕੋਈ ਸ਼ੱਕ ਨਹੀਂ, ਆਮ ਆਮ ਬੰਦੇ ਲਈ, ਆਵਾਮ ਲਈ।
ਜੀ ਸਰ, ਬਿਲਕੁਲ
ਉਸ ਤੋਂ ਬਾਅਦ ਪੌਪਕਾਰਨ ਫੇਰ ਤਿੰਨ ਸੌ ਦਾ, ਫਿਰ ਜੀ ਐਸ ਟੀ ਤੀਹ ਪਰਸੈਂਟ।
ਬਿਲਕੁਲ ਸਰ।
ਮੈਂ ਤਾਂ ਇਹਨਾਂ ਮਾਲਾਂ ਨੂੰ ਬੇਨਤੀ ਕਰਦਾ ਵੀ ਥੋੜਾ ਜਿਹਾ ਕਰੋ ਯਾਰ, ਥੋੜਾ ਜਿਹਾ ਸੈਟਿੰਗ ਕਰੋ, ਹੈ ਨਾ? ਜਾਂ ਫਿਰ ਤੁਸੀਂ ਆਧਾਰ ਕਾਰਡ ਦੇਖਿਆ ਕਰੋ ਵੀ ਜਿਹਦੇ ਕੋਲ ਦਸ ਬਾਰਾਂ ਕਿੱਲੇ ਭਾਈ ਉਹ ਉਹ ਪੰਜ ਸੌ ਹੋਰ ਵੱਧ ਦਊਗਾ। ਜਿਹੜਾ ਸਾਡੇ ਵਰਗਾ ਘੱਟ ਵਾਲਾ, ਪੈਲੀ ਵਾਲਾ ਜਾਂ ਆਮ ਬੰਦਾ ਰੋਜ਼ਗਾਰ ਵਾਲਾ, ਉਹਦੀ ਟਿਕਟ ਸਸਤੀ ਹੋਣੀ, ਆਧਾਰ ਕਾਰਡ ਦੇ ਆਧਾਰ ਤੇ ਹੋਣੀ ਚਾਹੀਦੀ ਹੈ ਟਿਕਟ। ਮੈਨੂੰ ਲੱਗਦਾ
ਸਰ, ਨੌਜਵਾਨਾਂ ਦੇ ਲਈ ਇੱਕ ਮੈਸੇਜ ਜ਼ਰੂਰ ਦਿਓ, ਕਿਉਂਕਿ ਇਹ ਜਿਹੜੇ ਅੱਜ ਕੱਲ
ਸਰ ਕਿੰਨੇ ਫਿਲਮ 'ਚ ਮੈਸੇਜ ਦਿੱਤੇ ਆ, ਡੇਰੇ ਤੇਰੇ ਗਿਆ
ਗੱਡੀਆਂ ਆਪਣੇ ਫੋਨ ਤੇ ਮੈਂ ਮਿਲਦੀਆਂ ਨੇ।
ਦੋ ਹਜ਼ਾਰ ਚਾਰ ਪੰਜ ਦਾ ਮੈਂ ਕੂਕਦਾ ਵੀ ਡੇਰਿਆਂ ਨੇ ਕੀਤਾ ਸਿੱਖ ਪੰਥ ਕਮਜ਼ੋਰ। ਜਿਨ੍ਹਾਂ ਦੀ ਗੱਲ ਕਰਦੇ ਅਸੀਂ ਉਹ ਵੀ ਕਹਿ ਦਿੰਦੇ ਇਹ ਤਾਂ ਗਦਾਰ ਹੈ। ਉਹ ਬੰਦਾ ਦੱਸ ਕੀ ਕਰੇ?
ਸਰ, ਫਿਰ ਸਾਡੇ ਵਰਗੇ ਦੀ ਆਵਾਜ਼ ਕਿੱਥੇ ਜਾਊਗੀ ਸਰ?
ਸਭ ਤੋਂ ਵੱਧ ਮੈਨੂੰ ਲੱਗਦਾ ਸਿੰਗਰਾਂ ਚੋਂ ਮੈਂ ਜਿੰਨੀ ਗੱਲ ਮੈਨੂੰ ਲੱਗਦਾ ਪੰਥ ਦੀ ਗੱਲ ਹੋਰ ਕਿੰਨੇ ਨੇ ਕਦੇ ਦੱਸੀ ਮੈਨੂੰ ਗੀਤਾ 'ਚ ਕਿੰਨੀ ਕਰਦੇ ਆ।
ਜੀ ਬਿਲਕੁਲ ਸਰ।
ਹਾਂ, ਕਿਤੇ ਮੌਕੇ ਤੇ ਜਦੋਂ ਜੋ ਕੋਈ ਧਾਰਮਿਕ ਦਿਨ ਆਉਂਦਾ ਸ਼ਾਇਦ ਉਦੋਂ ਕਰਦੇ ਨੇ, ਇਹ ਤਾਂ ਡਟ ਕੇ ਕਰਦੇ ਆ। ਕਿਹਾ ਕਿਸੇ ਨੇ ਵੀ ਲੈਂਡ ਕਰੂਜ਼ਰ ਘੁੰਮਦੇ ਨੇ ਚੋਰ
ਹੁਣ ਤਾਂ ਉਦੋਂ ਵੀ ਵੱਡੀਆਂ ਹੋ ਗਈਆਂ ਜੀ,
ਹੈ?
ਹੁਣ ਤਾਂ ਲੈਕਸਸ ਆ ਗਈਆਂ ਸਰ।
ਹੁਣ ਤਾਂ ਉਦੋਂ ਵੀ ਵੱਡੀਆਂ ਸੀ ਕੋਈ ਬੱਲਾ।
ਉਹ ਮਤਲਬ ਸਮਝੇ ਨਹੀਂ ਨਾ ਵੀ ਜਿਹੜਾ ਕਰਦਾ ਕਮ ਸੇ ਕਮ ਉਹਦਾ ਮੁੱਲ ਤਾਂ ਪਾਓ ਨਾ, ਉਹਨੂੰ ਸਤਿਕਾਰ ਤਾਂ ਦਿਓ, ਉਹਨੂੰ ਪਿਆਰ ਤਾਂ ਵੀ ਹੋਰ ਹਲਾਰਾ ਦਿਓ ਵੀ ਅਸੀਂ ਤੇਰੇ ਨਾਲ ਆ।
ਬਿਲਕੁਲ ਸਹੀ ਗੱਲ ਹੈ,
ਇੱਕ ਬੰਦਾ ਗੱਲ ਕਰਦਾ, ਦੂਜਾ ਲੱਤ ਖਿੱਚ ਲੈਂਦਾ।
ਬਿਲਕੁਲ ਸਹੀ ਗੱਲ ਹੈ,
ਇਸੇ ਕਰਕੇ ਜਿਹੜਾ ਆਵਾਮ ਹੈ ਨਾ, ਦੇਖੋ ਜਦ ਤੱਕ ਆਮ ਲੋਕਾਂ ਨੂੰ ਇਹ ਸ਼ਿਕਾਇਤ ਹੁੰਦੀ ਹੈ ਵੀ ਦਿੱਲੀ ਰੂਲ ਕਰਦੀ ਹੈ, ਦਿੱਲੀ ਆਹ ਨਹੀਂ, ਸੈਂਟਰ ਸਰਕਾਰ ਇਹ ਨਹੀਂ ਕਰਦੀ, ਸਟੇਟ ਸਰਕਾਰ। ਜੇ ਤੁਸੀਂ ਆਪਦੇ ਪਿੰਡ ਨੂੰ ਤਕੜਾ ਕਰ ਲਓ, ਜੇ ਇੱਕ ਪਿੰਡ ਵਾਲੇ ਸਾਰੇ ਗ੍ਰਾਮ ਪੰਚਾਇਤ ਇਕੱਠੀ ਕਰ ਲਓ, ਮੁੱਦਾ ਹੀ ਖਤਮ ਹੈ,
ਬਿਲਕੁਲ ਸਹੀ ਗੱਲ।
ਸਿਸਟਮ ਹੀ ਹਿੱਲ ਜੂਗਾ ਸਾਰਾ।
ਸਰ, ਕਿੱਦਾਂ ਹੋਏਗਾ ਸਰ ਫਿਰ? ਤੁਸੀਂ ਇਹ ਤਾਂ ਡਿਫਾਈਨ ਕਰੋ ਨਾ ਸਰ।
ਤੁਸੀਂ ਆਪਣੇ ਪਿੰਡ ਜਾਓ, ਜਿਹੜੇ ਪੰਜ ਪੰਜ ਧੜੇ ਬਣੇ ਉਹਨਾਂ ਨੂੰ ਇਕੱਠੇ ਕਰੋ ਵੀ ਭਾਈ ਵੋਟਾਂ ਪਾਈ ਜਾਓ, ਪਰ ਕਿਸੇ ਮੁੱਦੇ ਤੇ ਤਾਂ ਇਕੱਠੇ ਹੋ ਜਾਣ।
ਜੀ
ਆਹ ਪ੍ਰੋਬਲਮ ਹੈ।
ਸਰ, ਜਿਵੇਂ ਬੜੇ ਬੜੇ ਮਤਲਬ ਅਲੱਗ-ਅਲੱਗ ਧੜੇਬੰਦੀਆਂ ਬਣੀਆਂ ਹੁੰਦੀਆਂ, ਲੜਨ ਨੂੰ ਤਿਆਰ ਹੁੰਦੇ ਨੇ, ਪੈਸਾ ਆਨਾ ਹੁੰਦਾ ਸਰ, ਉਹ ਪੈਸੇ ਦੇ ਨਾਲ ਟ੍ਰੇਨਿੰਗ ਕਰਦੇ ਨੇ ਸਰ।
ਫਿਰ ਇਹੀ ਕਾਰਪੋਰੇਟ ਚਾਹੁੰਦਾ ਸੀ, ਉਹਦੇ ਤੁਸੀਂ ਲੱਗ ਗਏ। ਸਮਾਜਿਕ ਮੀਡੀਆ ਇਸ ਲਈ ਦਿੱਤਾ
ਭਗਤ ਸਿੰਘ ਨੇ ਵੀ ਤਾਂ ਇਹੀ ਗੱਲ ਕਹੀ ਸੀ, ਮਤਲਬ ਸਾਮਰਾਜਵਾਦ ਮੁਰਦਾਬਾਦ।
ਨਹੀਂ, ਭਗਤ ਸਿੰਘ ਨੇ ਕਹੀ ਸੀ, ਬਟ ਮੈਂ ਜ਼ਿਆਦਾ ਜਿਨ੍ਹਾਂ ਨੂੰ ਮੈਂ ਗਦਰੀ ਬਾਬਿਆਂ ਨੂੰ ਜ਼ਿਆਦਾ ਪੜ੍ਹਿਆ ਔਰ ਮੈਂ ਕਰਤਾਰ ਸਿੰਘ ਸਰਾਭਾ ਸਾਹਿਬ ਨੂੰ ਮੈਂ ਤਾਂ ਰੋਜ਼ ਸਵੇਰੇ ਮੱਥਾ ਟੇਕਦਾ,
ਜੀ ਮੈਂ ਸਰ, ਸਾਡੀ ਵੀ ਜਥੇਬੰਦੀ ਹੈ ਸਰ, ਇਨਕਲਾਬ ਜਿੰਦਾਬਾਦ।
ਕਰਦੇ ਵੀ ਆ ਕੁਝ ਕਿਨਾਰੇ।
ਜੀ ਬਿਲਕੁਲ ਕਰਦੇ ਹਾਂ ਸਰ। ਗਦਰੀ ਅਸੀਂ ਜਿੰਨੇ ਵੀ ਚੈਨਲ ਤੇ ਕਵਰੇਜ ਕਰਨੀ ਸਰ, ਗਦਰੀ ਬਾਬਿਆਂ ਦੇ ਰਿਗਾਰਡਿੰਗ ਹੀ ਕਰਦਾ ਜੀ।
ਤੇ ਜਿਹੜਾ ਕੰਮ ਕਰਤਾਰ ਸਿੰਘ ਸਰਾਭਾ ਸਾਹਿਬ ਕਰ ਗਏ ਨਾ, ਉਹ ਕਿਸੇ ਤੋਂ ਹੋਣਾ ਹੀ ਨਹੀਂ।
ਸਰ, ਫਿਰ ਉਹਦੇ ਲਈ ਸਰ ਗਵਰਨਮੈਂਟ ਕਿਉਂ ਨਹੀਂ ਐਗਰੀ ਹੋ ਰਹੀ ਉਹਨਾਂ ਦਾ ਘਰ ਇੰਨਾ ਮਤਲਬ ਆਲੀਸ਼ਾਨ ਬਣਾਉਣ ਦੇ ਲਈ? ਜਿੱਦਾਂ ਹੈ ਸਰ ਉਦਾਂ ਹੀ ਹੈ ਸਰ, ਉਹਨਾਂ ਦਾ ਗਦਰ ਲਹਿਰ ਤਾਂ ਚੱਲਦਾ।
ਸਰਾਭਾ ਸਾਹਿਬ ਦਾ ਕਿੰਨੇ ਬੰਦੇ ਖੜੇ ਆ, ਲੈ ਪਾਓ ਲੱਖ ਲੱਖ, ਮੈਂ ਆਉਣਾ ਤੁਹਾਡੇ ਨਾਲ, ਚਲੋ ਬਣਾ ਦਿੰਦੇ ਸਾਰਾ ਕੁਝ।
ਜੀ ਬਿਲਕੁਲ ਸਰ। ਮੈਂ ਸਰ, ਸਰਕਾਰਾਂ ਕਿਉਂ ਨਹੀਂ ਕਰਦੀਆਂ
ਸਰਕਾਰ ਤੇ ਕਿਉਂ ਸੁੱਟਦੇ ਆਪਾਂ? ਆਪਾਂ ਕਿੰਨੇ ਬੰਦੇ ਖੜੇ?
ਸਰ? ਜਿਹੜੀ ਪ੍ਰਾਪਰਟੀ ਹੈ ਤਾਂ ਸਰਕਾਰੀ ਹੈ
ਮੇਰੀ ਮੇਰੀ ਗੱਲ ਆ, ਦੇਖ ਹੁਣ ਇਹ ਪੱਤਰਕਾਰਾਂ ਦਾ ਸਵਾਲ ਹੈ ਛੋਟੇ ਵੀਰ, ਗੱਲ ਤੇ ਮੁੱਦੇ ਤੇ ਆ। ਆਪਾਂ ਕਹਿੰਦੇ ਵੀ ਬਾਬਿਆਂ ਦਾ ਘਰ ਹੈ ਵੀ ਉਹਦੇ ਤੇ ਖਰਚਾ ਕਰਨਾ ਹੈ।
ਜੀ। ਜੀ
ਤੁਸੀਂ ਦੱਸੋ, ਮੈਂ ਦਿੰਦਾ ਕੱਲ ਨੂੰ ਮੇਰੇ ਤੋਂ ਲੈ ਜਾਓ, ਤੁਸੀਂ ਆ ਜਾਓ ਸਾਰੇ ਆਪ ਹਰਿਆਣਾ ਸਾਹਿਬ ਤੁਹਾਡੇ ਨਾਲ ਹੀ ਹੈ, ਲੱਖ ਰੁਪਏ ਦੇ ਚੈੱਕ ਮੈਂ ਤੁਹਾਨੂੰ ਫੜਾ ਦਿੰਦਾ, ਕਰੋ ਸ਼ੁਰੂ ਜੀ।
ਸਰ, ਇੱਕ ਕੁਐਸਚਨ ਹੋਰ ਹੈ। ਸਰਾਭਾ ਸਾਹਿਬ ਦੀ ਫਿਲਮ ਆਈ ਸੀ ਸਰ, ਸਿਨੇਮਾ ਦੇ ਵਿੱਚ ਨਹੀਂ ਰਿਲੀਜ਼ ਨਹੀਂ ਹੋਈ ਜਿਹੜੀ ਮਤਲਬ ਹੋਣੀ ਚਾਹੀਦੀ ਸੀ।
ਦੇਖੋ, ਸਿਨੇਮਾ ਹੈ ਨਾ ਜਿਹੜਾ ਛੋਟੇ ਵੀਰ, ਇਹਨੂੰ ਤੁਸੀਂ ਇਸ ਤਰ੍ਹਾਂ ਨਹੀਂ ਲੈ ਸਕਦੇ। ਕਈ ਵਾਰੀ ਮੈਂ ਆਮ ਤੌਰ ਤੇ ਇੰਟਰਨੈਟ ਤੇ ਜਿੱਦਾਂ ਸੱਜਣ ਮਿੱਤਰ ਵੀ ਇਹ ਚੀਜ਼ਾਂ ਤੁਹਾਡੇ ਵਰਗੇ ਜੁੜੇ ਹੁੰਦੇ ਆ ਜਿਹੜੇ ਨਾਲ ਭੇਜ ਦਿੰਦੇ ਆ, ਕਈ ਵਾਰੀ ਬਹੁਤ ਬੰਦਿਆਂ ਨੂੰ ਸ਼ਿਕਵਾ ਹੁੰਦਾ, ਮੈਨੂੰ ਕੰਮ ਨਹੀਂ ਜੀ ਮਿਲਦਾ। ਅੱਛਾ, ਕੋਈ ਕਹਿ ਦੂਗਾ ਲੌਬੀ ਹੈ, ਕੋਈ ਕਹਿ ਦਿੰਦਾ ਫਿਲਮਾਂ ਦੀ ਲੌਬੀ ਹੈ, ਕੋਈ ਕਹਿੰਦਾ ਮਿਊਜ਼ਿਕ ਇੰਡਸਟਰੀ। ਕੋਈ ਲੌਬੀ ਨਹੀਂ ਯਾਰ, YouTube ਹੈ, ਤੁਸੀਂ ਆਪ ਦਾ ਕੰਟੈਂਟ ਪਾ ਦਿਓ, ਤੁਹਾਡਾ ਚੰਗਾ ਹੋਊਗਾ ਤੁਹਾਨੂੰ। ਹਰ ਬੰਦਾ ਦਾ ਸਟਾਰਟ ਤਾਂ ਜ਼ੀਰੋ ਤੋਂ ਹੁੰਦਾ ਨਾ, ਫੇਰ ਹੀ ਹੰਡਰਡ ਤੇ ਜਾਂਦਾ ਨਾ।
ਡੈਫੀਨਿਟਲੀ ਜੀ ਸਰ,
ਤੇ ਲੌਬੀ ਲੂਬੀ ਵਾਲਾ ਕੁਛ ਨਹੀਂ ਹੁੰਦਾ। ਅਸਲ 'ਚ ਕੀ ਹੁੰਦਾ ਨਾ, ਜਦੋਂ ਮੋਸਟਲੀ ਪ੍ਰੋਡਿਊਸਰਸ, ਹੁਣ ਸਾਡੀ ਫਿਲਮ ਆਹ ਗੁੱਡੀ ਨੂੰ ਮੈਂ ਤਾਂ ਮਿਲਿਆ ਨਹੀਂ, ਮੈਂ ਸੈੱਟ ਤੇ ਮਿਲਿਆ, ਬਟ ਫਿਲਮ ਅਸੀਂ ਬਣਾ ਰਹੇ ਹਾਂ, ਬਟ ਮੈਂ ਇਹਨੂੰ ਮਿਲਿਆ ਨਹੀਂ ਸੀ, ਨਾ ਦੂਜੀ ਗੁੱਡੀ ਨੂੰ ਮਿਲਿਆ, ਡਾਇਰੈਕਟਰ ਨੇ ਫਾਈਨਲ ਕਰਿਆ।
ਜੀ
ਕਈ ਵਾਰੀ ਕੀ ਹੁੰਦਾ ਨਾ, ਜਿਹੜੇ ਬਹੁਤ ਅੱਛੇ ਆਰਟਿਸਟ ਹੁੰਦੇ ਆ ਉਹ ਕਦੇ ਕਦੇ ਰਹਿ ਜਾਂਦੇ ਆ, ਇਸ ਕਰਕੇ ਕਈ ਵਾਰੀ ਉਹ ਪਹੁੰਚ ਨਹੀਂ ਪਾਉਂਦੇ। ਬਟ ਕਈ ਇਸ ਕਰਕੇ ਵੀ ਰਹਿ ਜਾਂਦੇ, ਉਹਨਾਂ ਦੀਆਂ ਹਰਕਤਾਂ ਬਹੁਤ ਲੰਡੂ ਹੁੰਦੀਆਂ, ਮਤਲਬ ਉਹ ਨਾਲੇ ਤਾਂ ਰੋਟੀ ਖਾਣਗੇ ਨਾਲੇ ਖੇ ਕਰਨਗੇ। ਇਸ ਕਰਕੇ ਬਹੁਤ ਲੋਕਾਂ ਨੂੰ ਇਹ ਸ਼ਿਕਵਾ ਰਹਿੰਦਾ। ਇਸ ਤਰ੍ਹਾਂ ਦਾ ਕੁਛ ਨਹੀਂ ਹੁੰਦਾ, ਐਫਰਟ ਹੈ। ਹੁਣ ਮੰਨ ਲਓ ਇੱਕ ਬੰਦੇ ਨੇ ਇੱਕ ਟਾਰਗੇਟ ਆਡੀਅੰਸ ਹੁੰਦੀ ਹੈ ਪਹਿਲਾਂ, ਮੰਨ ਲਓ ਤੁਸੀਂ ਇੱਕ ਫਿਲਮ ਬਣਾ ਰਹੇ ਹੋ, ਦਸ ਕਰੋੜ, ਅੱਠ ਕਰੋੜ, ਪੰਜ ਕਰੋੜ ਜਿੰਨਾ ਵੀ ਲਾ ਰਹੇ ਹੋ, ਤੁਹਾਡੀ ਇਹ ਤਾਂ ਹੋਣੀ ਚਾ ਹੁੰਦੀ ਹੈ ਨਾ ਪਹਿਲਾਂ ਕੋਸ਼ਿਸ਼ ਵੀ ਮੈਂ ਆਡੀਓ ਰਾਈਟਸ ਵੇਚੂੰਗਾ, ਮੈਨੂੰ ਦੋ ਚਾਰ ਕਰੋੜ ਮਿਲ ਜੂਗਾ। ਅੱਛਾ, ਫਿਰ ਮੈਂ ਜੇ ਸੈਟਲਾਈਟ ਦਊਂਗਾ ਮੈਨੂੰ ਕਰੋੜ ਦੋ ਮਿਲ ਜੂਗਾ, ਚਲੋ ਮੇਰੀ ਮੇਰੀ ਪਝੱਤਰ ਪੈਸੇ ਰਿਕਵਰੀ ਹੋ ਜੂਗੀ, ਤੇ ਮੈਂ ਤਾਂ ਹੀ ਰੋਲ ਔਨ ਹੋਊਗਾ ਨਾ ਬਿਜ਼ਨਸ।
ਡੈਫੀਨਿਟਲੀ
ਔਰ ਮੰਨ ਲਓ ਕੋਈ ਨਵਾਂ ਬੰਦਾ ਹੈ ਜਾਂ ਜਿਹਦੀ ਕੋਈ ਮਤਲਬ ਪ੍ਰੋਪਰ ਟਾਰਗੇਟ ਆਡੀਅੰਸ ਹੁੰਦੀ ਹੀ ਨਹੀਂ, ਉਹਦੇ ਲਈ ਦਸ ਕਰੋੜ ਕੋਈ ਵੀ ਨਹੀਂ ਲਾ ਸਕਦਾ ਨਾ।
ਜੀ।
ਤੋ ਇਸ ਤਰ੍ਹਾਂ ਦੇ ਸ਼ਿਕਵੇ ਤੇ ਖਦਸ਼ੇ ਇਹ ਬੇਬੁਨਿਆਦ ਹੀ ਹੁੰਦੇ ਆ।
ਸਰ, ਕੋਈ ਅੱਗੇ ਤੁਹਾਡੀ ਆਉਣ ਵਾਲੀ ਮੂਵੀ ਇਦਾਂ ਦੀ ਹੋਵੇ ਜਿਹੜੀ ਗਦਰੀ ਬਾਬਿਆਂ ਤੇ ਬਣੇਗੀ, ਜਾਂ ਕਰਤਾਰ ਸਿੰਘ ਸਰਾਭਾ ਜਾਂ ਜਗਤ ਸਿੰਘ ਬਿੰਜਲ ਜਾਂ ਹੋਰ ਭਾਈ ਰਣਧੀਰ ਸਿੰਘ ਨਾਰੰਗਵਾਲ ਵਰਗਿਆਂ ਦੇ ਜਿਹੜੇ ਸੂਰਮੇ ਰਹੇ ਆ ਪੁਰਾਣੇ ਸਰ?
ਧਾਰਮਿਕ ਦਾ ਹੀ ਬਹੁਤ ਵੱਡੀ ਫਿਲਮ ਬਣਾਉਣੀ ਚਾਹੁੰਦੇ ਸੀ, ਦੋ ਹਜ਼ਾਰ ਦਸ ਗਿਆਰਾਂ ਚ ਪ੍ਰੋਮੋ ਬਣਾਇਆ ਸੀ ਸਿੱਖ ਵਾਰੀਅਰ ਦਾ, ਉਦੋਂ ਨਹੀਂ ਬਣਾ ਪਾਏ।
ਜੀ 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 ਜੀ
ਉਦੋਂ ਬਜਟ ਬਹੁਤ ਵੱਡਾ ਲੱਗਦਾ ਸੀ ਕਿਉਂਕਿ ਗ੍ਰਾਫਿਕਸ ਬਹੁਤ ਮਹਿੰਗਾ ਹੁੰਦਾ ਸੀ। ਹੁਣ ਤਾਂ ਚਲੋ ਟੈਕਨੀਸ਼ੀਅਨ ਬਹੁਤ ਹੋ ਗਏ, ਏ ਆਈ ਦਾ ਜ਼ਮਾਨਾ ਆ ਗਿਆ, ਬਹੁਤ ਚੀਜ਼ਾਂ ਆਪਾਂ ਪੱਚੀ ਕਰੋੜ ਦਾ ਕੰਮ ਦਸ 'ਚ ਵੀ ਕਰ ਸਕਦੇ ਹਾਂ। ਬਟ ਆ ਪਿੱਛੇ ਜੇ ਆਪਣੇ ਮੁੰਡਿਆਂ ਦੀਆਂ ਫਿਲਮਾਂ ਆਈਆਂ, ਫਿਰ ਉਹਦੇ ਤੇ ਕਿੰਤੂ ਬਹੁਤ ਹੈ। ਦੇਖੋ, ਪਹਿਲਾਂ ਤਾਂ ਇਹ ਡਿਫਾਈਨ ਕਰਨਾ ਪਊਗਾ ਬਈ ਕੀ ਸਿਨੇਮੇ ਨੂੰ ਤੁਸੀਂ ਸਾਰੇ ਜਾਂ ਅਸੀਂ ਸਾਰੇ ਪੰਜਾਬੀ ਮਾਧਿਅਮ ਮੰਨਦੇ ਹਾਂ ਕਿ ਇਹ ਕਿਤੇ ਨਾ ਕਿਤੇ ਅਗਲੀ ਜਨਰੇਸ਼ਨ ਨੂੰ ਜੋੜਦਾ ਹੈ ਜਾਂ ਇਹਦੇ ਨਾਲ ਕੋਈ ਫਾਇਦਾ ਹੁੰਦਾ ਹੈ। ਪਹਿਲਾ ਤਾਂ ਇਹ ਸਵਾਲ ਹੈ। ਦੂਜਾ ਸਵਾਲ ਇਹ ਹੈ ਕਿ ਸਿੱਖੀਜ਼ਮ ਨਾਲ ਜੁੜੇ ਜਿਹੜੇ ਜਿਹੜੇ ਸਬਜੈਕਟ ਹੈ ਉਹ ਕਿਸ ਹੱਦ ਤੱਕ ਤੁਸੀਂ ਬਣਾ ਸਕਦੇ ਹੋ। ਤੀਜਾ ਸਵਾਲ ਇਹ ਹੈ ਵੀ ਜਿੱਦਾਂ ਤੁਸੀਂ ਅਸੀਂ ਵਾਲ ਕੱਟਿਆ, ਕੀ ਸਾਨੂੰ ਇਜਾਜ਼ਤ ਹੈ ਕਿ ਅਸੀਂ ਬਣਾ ਸਕਦੇ ਹਾਂ ਜਾਂ ਫਿਰ ਪੂਰੀ ਦੇਖੋ, ਇੱਕ ਤਾਂ ਆਰਮੀ ਕੋਡ ਹੈ, ਬਾਬਿਆਂ ਨੇ ਜਦ ਜਿਹੜਾ ਦਵਾਲਾ ਸਜਾ ਕੇ ਉਸ ਤਰ੍ਹਾਂ ਦੇ ਬਾਣੇ 'ਚ ਰਹਿਣਾ ਤੇ ਉਹ ਗਰੀਬ ਦੇ ਹੱਕ ਲਈ ਲੜਨਾ, ਉਸ ਵਕਤ ਤਾਂ ਫਾਈਟ ਦਾ ਜ਼ਮਾਨਾ ਸੀ।
ਸਭ ਤੋਂ ਵੱਡਾ
ਹੁਣ ਡੈਮੋਕ੍ਰੈਟਿਕ ਸੈਟਅਪ ਹੈ, ਥੋੜਾ ਜਿਹਾ ਚੇਂਜ ਹੋ ਗਿਆ।
ਜੀ।
ਤੇ ਕੀ ਤੁਸੀਂ ਭਵਿੱਖ 'ਚ ਜਿਹੜਾ ਸਿਨੇਮਾ ਹੈ ਉਸ ਤਰ੍ਹਾਂ ਦਾ ਉਹਨਾਂ ਉਹਨਾਂ ਨੂੰ ਸਮਰਪਿਤ ਹੋ ਕੇ ਮਹਾਨ ਲੋਕਾਂ ਨੂੰ ਬਣਾ ਸਕਦੇ ਹੋ? ਜੇ ਨਹੀਂ, ਜੇ ਉਹਦੇ ਤੇ ਕਿੰਤੂ ਪਰੰਤੂ ਹੈ, ਫਿਰ ਨਹੀਂ ਬਣਾ ਸਕਦੇ। ਫਿਰ ਤੁਹਾਨੂੰ ਕਮਰਸ਼ੀਅਲ ਏਦਾਂ ਹੋਊਗਾ, ਜਾਂ ਤਾਂ ਕੋਈ ਸਮਾਜਿਕ ਫਿਲਮ ਬਣ ਸਕਦੀ ਹੈ ਜਾਂ ਫਿਰ ਕਾਮੇਡੀ ਬਣ ਸਕਦੀ ਹੈ। ਕਾਮੇਡੀ ਬਣਾਉਣਾ ਸੌਖੀ ਹੈ। ਹਾਂ,
ਸਰ, ਜ਼ਿਆਦਾਤਰ ਲਾਈਕ ਹੀ ਲੋਕ ਹੋਰ ਕਰਦੇ ਨੇ, ਮਤਲਬ ਹਿਸਟਰੀ ਵੱਲ ਕੋਈ ਨਹੀਂ ਜਾਂਦਾ, ਇਹ ਇਦਾਂ ਦੀ ਗੱਲ ਹੈ।
ਨਹੀਂ ਜਾਂਦੇ ਕਿਉਂ ਨਹੀਂ ਜਾਂਦੇ ਆ, ਬਟ ਬਸ਼ਰਤੇ ਦੇਖੋ ਸਾਰੀਆਂ ਚੀਜ਼ਾਂ, ਦੇਖੋ ਤੁਸੀਂ ਪੈਸੇ ਲਾਉਣਾ ਹੈ, ਤੁਸੀਂ ਉਹਦਾ ਮੁੱਲ ਚਾਹੀਦਾ ਤੁਹਾਨੂੰ। ਮੰਨ ਲਓ ਤੁਸੀਂ ਮੈਂ ਅਸੀਂ ਧਾਰਮਿਕ ਫਿਲਮ ਬਣਾ ਲਈ, ਅਸੀਂ ਤੁਹਾਨੂੰ ਕਹੀਏ ਵੀ ਤੁਸੀਂ ਆਓ, ਤੁਸੀਂ ਆਓ ਵੀ ਤੁਸੀਂ ਆ ਕੇ ਆਪਣਾ ਅੰਦਰੋਂ ਬੈਠ ਕੇ ਫੋਨ ਕਰੋ ਵੀ ਗੱਲ ਤਾਂ ਬਣੀ ਨਹੀਂ, ਫਿਰ ਦੂਜਾ ਬੰਦਾ ਨਹੀਂ ਆਊਗਾ। ਅੱਜ ਕੱਲ੍ਹ ਮਾਊਥ, ਹਾਂ ਮਾਊਥ ਪਬਲਿਸਿਟੀ ਜ਼ਿਆਦਾ।
ਜਿਵੇਂ ਸਰ ਸ਼ੌਂਕੀ ਸਰਦਾਰ ਤੁਹਾਡੀ ਮੂਵੀ ਆਈ ਹੈ, ਬਾਈ ਜੀ ਉਹਨਾਂ ਦਾ ਵੀ ਗਾਣਾ ਸੀ ਇੱਕ ਸ਼ੌਂਕ ਸਰਦਾਰੀ ਦਾ, ਤੇ ਉਹ ਉਹਦਾ ਫੀਲ ਮਿਲਦਾ ਜੁਲਦਾ ਕਿਤੇ ਨਾ ਕਿਤੇ ਦਿਖਦਾ।
ਹਾਂ,
ਅੱਜ ਜਿਹੜਾ ਪਹਿਰਾਵਾ ਵਾ, ਪਹਿਰਾਵਾ ਵੀ ਮਿਲਦਾ ਜੁਲਦਾ ਨਜ਼ਰ ਆ ਰਿਹਾ, ਤੇ ਇਹਦਾ ਮਤਲਬ ਬਾਕੀ ਸ਼ੌਂਕੀ ਸਰਦਾਰ ਆ ਨਾ।
ਇਹ ਆਪਣਾ ਹੀ ਮੁੰਡਾ ਯਾਰ। ਨਹੀਂ ਨਹੀਂ ਸਰ, ਇਹ ਸਾਡੇ ਹੀ ਮੁੰਡੇ ਆ।
ਹਾਂਜੀ ਹਾਂ,
ਬੋਲੋ ਜੀ ਬੋਲੋ।
ਧੰਨਵਾਦ ਬਹੁਤ ਬਹੁਤ। ਬਾਈ ਨਾ ਹੀ ਜਿਹੜੇ ਜਿੰਨੇ ਅਹ, ਵੱਡੇ ਕਲਾਕਾਰ ਨੇ, ਬਾਈ ਜੀ ਹੁਣੀ ਹੁਣ ਇਹਨਾਂ ਨੂੰ ਦੇਖ ਦੇਖ ਕੇ ਸਿੱਖ ਰਹੇ ਆ। ਮੈਂ ਘੱਟ ਬੋਲਦਾ ਹੁੰਦਾ ਜਦੋਂ ਮੈਨੂੰ ਲੱਗੇ ਵੀ ਤੁਹਾਡੇ ਤੋਂ ਦੋ ਪੀੜ੍ਹੀਆਂ ਅੱਗੇ ਵਾਲੇ ਕਲਾਕਾਰ ਬੈਠੇ ਨੇ, ਕਿਉਂਕਿ ਐ ਨਾ ਜੇ ਸਿੱਖਾਂਗੇ ਨਹੀਂ ਫਿਰ ਅੱਗੇ ਅਸੀਂ ਕਿਵੇਂ ਉਹ ਚੀਜ਼ਾਂ ਬਣਾਵਾਂਗੇ। ਇਹਨਾਂ ਦੀ ਬਣਾਈ ਹੋਈ ਜਿਹੜੀ ਲੀਹ ਹੈ ਜੀ, ਉਹਦੇ ਤੇ ਤੁਰਾਂਗੇ ਤਾਂ ਹੀ ਮੈਨੂੰ ਲੱਗਦਾ ਵੀ ਉਹ ਚੀਜ਼ਾਂ ਨਾਲ ਜੁੜ ਸਕਦੇ ਹਾਂ ਜਿਨ੍ਹਾਂ ਨਾਲ ਆਪਾਂ ਟੁੱਟ ਰਹੇ ਹਾਂ। ਇਹ ਜਿਹੜੀ ਮੂਵੀ ਆ, ਇਹਦੇ ਵਿੱਚ ਮੈਨੂੰ ਸਭ ਤੋਂ ਵਧੀਆ ਇਹੀ ਲੱਗਿਆ ਵੀ ਪੰਜਾਬੀ ਜਿਹੜੇ ਮੇਨ ਮੁੱਦੇ ਜਿਹੜਾ ਕੋਈ ਨਹੀਂ ਟੱਚ ਕੀਤਾ, ਉਹ ਬਾਈ ਉਹਨਾਂ ਨੇ ਟੱਚ ਕੀਤੇ। ਭਰਾਵਾਂ ਦੇ ਪਿਆਰ ਜਾਂ ਜਿਹੜੇ ਜ਼ਮੀਨਾਂ ਦੇ ਰੌਲੇ ਆ, ਉਹ ਆਮ ਦੇਖਦੇ ਰਹਿੰਦੇ ਆ। ਉਸ ਤੋਂ ਬਾਅਦ ਫਿਰ ਉਹਨੂੰ ਆਸਟ੍ਰੇਲੀਆ, ਗੈਂਗਸਟਰਵਾਦ, ਸਾਰਾ ਹਰ ਇੱਕ ਪੱਖ ਆ ਜਿਹੜਾ ਇਹ ਮੂਵੀ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਰਿਹਾ, ਤਾਂ ਹੀ ਇਹਨਾਂ ਨੂੰ ਭਰਵਾਂ ਹੁੰਗਾਰਾ।
ਠੀਕ, thank you sir.
Thank you ਭਾਜੀ, thank you very much. ਹੋਰ ਕੋਈ ਕੁਐਸਚਨ ਫਿਲਮ ਬਾਰੇ ਪੁੱਛਣਾ ਨਾ ਪੁੱਛੋ।